ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਮਤਲਬ 15 ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਮਾਸ ਦੇ ਸੰਬੰਧ ਦੇ ਵਿੱਚ।
ਹਾਂਜੀ।
ਤੇ ਉਹਦੇ ਸੰਬੰਧ ਦੇ ਵਿੱਚ ਜਦੋਂ ਵੀਡੀਓ ਪਾਈ, ਬਹੁਤ ਜ਼ਿਆਦਾ ਸਵਾਲ ਆਏ। ਸਵਾਲ ਇਹ ਆਏ ਕਿ ਤੁਸੀਂ ਇੱਕ ਤਰਫਾ ਗੱਲ ਕਰ ਦਿੱਤੀ ਹੈ, ਤੁਸੀਂ ਕਿਸੇ ਦੇ ਸਵਾਲ ਦਾ ਜਵਾਬ ਨਹੀਂ ਦਿੱਤਾ। ਸਾਡੇ ਸਵਾਲਾਂ ਦੇ ਜਵਾਬ ਬਹੁਤ ਦੇਣੇ ਜ਼ਰੂਰੀ ਨੇ ਤੇ ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਵਾਸਤੇ। ਤੇ ਸਭ ਤੋਂ ਪਹਿਲਾ ਸਵਾਲ ਕੌਣ ਕਰੇਗਾ?
ਬਾਬਾ ਮੈਂ, ਕਮੈਂਟ ਬਾਬਾ ਬਹੁਤ ਜ਼ਿਆਦਾ ਨੇ ਕੀਤੇ ਆ ਵੀ ਵਿੱਚ ਕਮੈਂਟ ਬਹੁਤ ਜ਼ਿਆਦਾ ਕੀਤੇ ਆ ਵੀ ਕਮੈਂਟ ਕਿਸੇ ਨੇ ਇਹ ਕੀਤੇ ਆ, ਕਹਿੰਦੇ ਜੇ ਤੁਸੀਂ ਖਾਂਦੇ ਆ, ਤੁਸੀਂ ਜੀਭ ਦੇ ਸਵਾਦ ਲਈ ਖਾਂਦੇ ਆ, ਨਾ ਤੁਸੀਂ ਕਹਿੰਦੇ ਹੋਰ ਕਿੱਦਾਂ ਲਾਉਂਦੇ ਏਦਾਂ।
ਹਾਂ, ਤੇ ਬਹੁਤ ਵਧੀਆ ਸਵਾਲ ਹੈ, ਹਨਾ? ਜਿਹੜੇ ਵੀਰ ਨੇ ਕੀਤਾ ਵਾ, ਉਹ ਕਹਿੰਦੇ ਵੀ ਤੁਸੀਂ ਜਦੋਂ ਮਾਸ ਖਾਂਦੇ ਹੋ, ਉਹ ਜੀਭ ਦੇ ਸਵਾਦ ਵਾਸਤੇ, ਭਾਵ ਕਿ ਖਾਣਾ ਤੁਸੀਂ ਆਪਣੇ ਸਵਾਦ ਵਾਸਤੇ ਹੈ, ਕਿਸੇ ਜੀਵ ਦੀ ਹੱਤਿਆ ਕਰ ਰਹੇ ਹੋ। ਦੂਜੀ ਗੱਲ ਇਹ ਹੈ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜੀਭ ਦਾ ਸਵਾਦ ਲੈਣਾ ਮਾੜੀ ਗੱਲ ਆ? ਜੇ ਤਾਂ ਮਾੜੀ ਗੱਲ ਆ ਜੀਭ ਦਾ ਸਵਾਦ ਲੈਣਾ, ਫਿਰ ਸਾਰਾ ਕੁਝ ਬੰਦ ਕਰ ਦਿਓ। ਇੱਕ ਚਣੇ ਜਿਹਨੂੰ ਛੋਲੇ ਕਿਹਾ ਜਾਂਦਾ, ਉਹ ਲਏ, ਉਹਨੂੰ ਮਾਰਿਆ, ਦੋ ਪੀਸ ਕੀਤੇ, ਫਿਰ ਉਹਨੂੰ ਪੀਹਿਆ, ਫਿਰ ਆਟਾ ਬਣਾਇਆ, ਫਿਰ ਉਹਦੇ ਵਿੱਚ ਲੂਣ ਪਾਇਆ, ਉਹਦੇ ਵਿੱਚ ਨਮਕ ਪਾਇਆ, ਠੀਕ ਹੈ, ਉਹਦੇ ਵਿੱਚ ਗੰਢੇ ਪਾਏ, ਗੰਢਿਆਂ ਨੂੰ ਵੀ ਮਾਰਿਆ ਗਿਆ, ਆਲੂ ਪਾਏ, ਆਲੂ ਨੂੰ ਵੀ ਮਾਰਿਆ ਗਿਆ। ਫਿਰ ਉਹਨੂੰ ਮਤਲਬ ਇੱਕ ਬਣਾ ਕਰਕੇ ਤੇ ਤਲਦੇ ਹੋਏ ਤੇਲ ਦੇ ਵਿੱਚ ਸੁੱਟ ਦਿੱਤਾ ਗਿਆ। ਫਿਰ ਉਹਨੂੰ ਐਂ ਕਰਕੇ ਐਂ ਕੱਢ ਕੇ ਤੇ ਬਣਾ ਕਰਕੇ ਉਹਨੂੰ ਕੀ ਕਿਹਾ ਜਾਂਦਾ ਭਲਾ? ਪਕੌੜੇ। ਉਹ ਪਕੌੜੇ ਕੀ ਢਿੱਡ ਵਾਸਤੇ ਬਣਾਉਂਦਾ ਕਿ ਜੀਭ ਦੇ ਸਵਾਦ ਵਾਸਤੇ?
ਸਵਾਦ ਵਾਸਤੇ। ਸਵਾਦ ਵਾਸਤੇ ਬਹੁਤ ਚੀਜ਼ਾਂ ਤੇ ਬਥੇਰੀਆਂ, ਪਰ
ਜੀਭ ਦੇ ਸਵਾਦ ਵਾਸਤੇ ਕਿਸੇ ਜੀਵ ਦੀ ਹੱਤਿਆ ਆਪਾਂ ਕੀਤੀ ਨਹੀਂ ਆ। ਹੁਣ ਤੁਸੀਂ ਇੰਨਾ ਕੁ ਆਲੂ ਲੈ ਲਓ, ਉਹਨੂੰ ਜ਼ਮੀਨ ਦੇ ਵਿੱਚ ਦੱਬ ਦਿਓ, ਉੱਗੇਗਾ ਨਹੀਂ? ਚਾਰ ਖਾਣੀਆਂ ਨੇ ਮੇਨ: ਅੰਡਜ, ਆਂਡੇ ਤੋਂ ਪੈਦਾ ਹੋਣ ਵਾਲੇ, ਜੇਰਜ, ਜੇਰ ਤੋਂ ਪੈਦਾ ਹੋਣ ਵਾਲੇ, ਠੀਕ ਹੈ, ਸੇਤਜ, ਪਸੀਨੇ ਤੋਂ, ਗਰਭ ਤੋਂ ਪੈਦਾ ਹੋਣ ਵਾਲੇ, ਉਤਭੁਜ, ਜ਼ਮੀਨ ਚੋਂ ਪੈਦਾ। ਇਹ ਮੇਨ ਆ ਖਾਣੀਆਂ ਜਿਹੜੀਆਂ ਚਾਰ ਪ੍ਰਮੁੱਖ ਮੰਨੀਆਂ ਗਈਆਂ। ਵੈਸੇ ਗੁਰਬਾਣੀ ਕਹਿੰਦੀ, ਕੇਤੀਆਂ ਖਾਣੀ ਕੇਤੀਆਂ ਬਾਣੀ, ਕੀ ਪਤਾ ਕਿੰਨੀਆਂ ਕੁ ਖਾਣੀਆਂ ਨੇ।
ਹਾਂਜੀ।
ਉਹਦੇ ਵਿੱਚੋਂ ਇੱਕ ਖਾਣੀ ਇਹ ਵੀ ਹੈ ਜਿਹੜੀ ਜ਼ਮੀਨ ਚ ਉੱਗਣ ਵਾਲੀ ਆ, ਉਹ ਵੀ ਜੀਵ ਆ। ਤੇ ਜੇ ਆਪਾਂ ਪਕੌੜਾ ਖਾ ਸਕਦੇ ਆ ਜੀਭ ਦੇ ਸਵਾਦ ਵਾਸਤੇ, ਤੇ ਉੱਥੇ ਕਿਉਂ ਨਹੀਂ ਕਹਿੰਦੇ ਵੀ? ਦੂਸਰੀ ਗੱਲ, ਜਦੋਂ ਆਪਾਂ ਚਾਹ ਪੀਂਦੇ ਆ, ਚਾਹ 'ਚ ਪ੍ਰੋਟੀਨ ਮਿਲਦਾ, ਉਹ ਵੀ ਤਾਂ ਕਿਸੇ ਦਾ। ਸਭ ਤੋਂ ਪਹਿਲੀ ਗੱਲ, ਦੁਨੀਆ ਦੇ ਕਿਸ ਗ੍ਰੰਥ ਦੇ ਵਿੱਚ ਲਿਖਿਆ ਹੈ ਕਿ ਜਿਹੜਾ ਦੁੱਧ ਆ ਉਹ ਇਨਸਾਨ ਦੇ ਲਈ ਆ? ਮੰਨ ਲਓ ਮੱਝ ਦਾ ਦੁੱਧ ਕਿਹਦੇ ਵਾਸਤੇ ਆ?
ਮੱਝ ਦੇ ਬੱਚੇ ਵਾਸਤੇ ਹੀ ਆ। ਬੱਚੇ ਵਾਸਤੇ।
ਕਿਸੇ ਦਾ ਹੱਕ ਖਾਣਾ ਫਿਰ ਕੀ ਗੱਲ, ਚੰਗੀ ਗੱਲ ਆ? ਉੱਥੇ ਕਿਉਂ ਨਹੀਂ ਕੋਈ ਬੋਲਦਾ? ਇਹ ਡੇਅਰੀਆਂ ਜਿਹੜੀਆਂ ਖੁੱਲੀਆਂ ਹੋਈਆਂ, ਬੰਦ ਕਰਾ ਦਿਓ ਫਿਰ। ਆਪਣਾ ਸਵਾਰਥ ਹੀ ਹੈ ਨਾ, ਆਪਣੇ ਸਵਾਰਥ ਵਾਸਤੇ ਕਿਸੇ ਦਾ ਹੱਕ ਖੋਹਿਆ, ਉਹ ਕਿਉਂ ਨਹੀਂ ਫਿਰ ਮਾੜਾ? ਉਹ ਵੀ ਤਾਂ ਮਾੜਾ ਹੀ ਫਿਰ।
ਇੱਥੇ ਬਾਬਾ ਇੱਕ ਗੱਲ ਫਿਰ ਹੈ, ਹੁਣ ਤੁਸੀਂ ਕਿੱਦਾਂ ਕਹਿੰਦੇ ਵੀ ਜੀਭ ਦੇ ਸਵਾਦ ਲਈ ਤੇ ਬਥੇਰਾ ਕੁਛ ਹੋਰ ਹੈ।
ਹਾਂ, ਬਹੁਤ ਕੁਝ।
ਇੱਥੇ ਫਿਰ ਗੱਲ ਇਹ ਵੀ ਆਉਂਦੀ ਹੈ ਕਿ ਜੇ ਜੀਭ ਦਾ ਸਵਾਦ ਲੈਣਾ ਤੇ ਸੂਰ, ਕੁੱਤੇ ਦਾ ਖਾ ਲਓ ਮੀਟ, ਇਹ ਦਾ ਖਾ ਲਓ।
ਹਾਂ, ਦੂਸਰਾ ਸਵਾਲ ਬਿਲਕੁਲ ਬਹੁਤ। ਕਹਿੰਦੇ ਜੇ ਤੁਸੀਂ ਮਾਸ ਖਾ ਰਹੇ ਹੋ ਤੇ ਫਿਰ ਕੁੱਤੇ ਦਾ ਵੀ ਖਾ ਲਓ, ਗਧੇ ਦਾ ਵੀ ਖਾ ਲਓ, ਹਨਾ, ਫਿਰ ਬਿੱਲੀ ਦਾ ਵੀ ਖਾ ਲਓ, ਫਿਰ ਜਿਹੜਾ ਮਰਜ਼ੀ ਖਾ ਲਓ, ਹਨਾ, ਮਤਲਬ ਕਹਿੰਦੇ ਚੂਹਾ ਵੀ ਖਾ ਲਓ, ਫਿਰ ਤੁਸੀਂ ਸੱਪ ਵੀ ਖਾ ਲਓ, ਇਹ ਵੀ ਖਾ ਲਓ, ਮਤਲਬ ਉਹ ਚੀਜ਼ਾਂ ਹੈਗੀਆਂ। ਹੁਣ ਸਭ ਤੋਂ ਪਹਿਲੀ ਗੱਲ, ਬਰਸਨ ਅਗਲੇ ਦਿਨਾਂ ਦੇ ਵਿੱਚ, ਸਿਆਲ ਦੇ ਵਿੱਚ ਬਰਸਨ ਆਉਣਾ, ਜਿਹਨੂੰ ਕਈ ਥਾਵਾਂ 'ਚ ਸਟਾਲਾ ਕਿਹਾ ਜਾਂਦਾ। ਬਰਸਨ ਸਾਰੇ ਹੁੰਦੇ ਆ ਨਾ?
ਹਾਂਜੀ, ਹਾਂਜੀ, ਬਰਸਨ।
ਅੱਛਾ, ਉਹਦੇ ਵਿੱਚ ਇੱਕ ਚੀਜ਼ ਸੁੱਟੀ ਜਾਂਦੀ ਹੈ ਜਿਹਨੂੰ ਕਿਹਾ ਜਾਂਦਾ ਸਰੋਂ।
ਹਾਂਜੀ, ਸਰੋਂ।
ਉਹ ਸਰੋਂ ਦੇ ਵਿੱਚ ਗੰਦਲ ਉੱਗਦੀ ਆ, ਉਹ ਵਿੱਚ ਵਿੱਚ ਟਾਵਾਂ ਟਾਵਾਂ ਸੁੱਟ ਦਿੱਤਾ ਜਾਂਦਾ, ਠੀਕ ਹੈ। ਫਿਰ ਉਹ ਜਿਹੜੀ ਗੰਦਲ ਉੱਗਦੀ ਆ, ਉਹਨੂੰ ਕਹਿੰਦੇ ਸਾਗ। ਸਾਗ ਖਾਣਾ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ?
ਚੰਗੀ ਗੱਲ ਹੈ ਬਾਬਾ, ਸਾਗ ਹਰੀ ਸਬਜ਼ੀ।
ਅੱਛਾ, ਉਹ ਕੀ ਹੈ? ਉਹ ਪੱਠੇ ਨਹੀਂ ਹੈ? ਤੇ ਫਿਰ ਬਰਸਨ ਵੱਢ ਕੇ ਖਾ ਲਓ, ਵਿੱਚ ਵਿੱਚ ਕਿਉਂ ਚੁਣਿਆ? ਜੇ ਪੱਠੇ ਖਾ ਸਕਦੇ ਆ, ਉਹਨੂੰ ਆਪਾਂ ਸਾਗ ਕਹਿ ਲਿਆ, ਤੇ ਬਰਸਨ ਵੱਢ ਕੇ ਖਾ ਲਓ। ਬਰਸਨ ਛੱਡੋ, ਆਹ ਖੱਬਲ ਘਾਹ ਵੱਢ ਕੇ ਖਾ ਲਓ। ਇੱਥੇ ਬਥੇਰਾ ਘਾਹ ਆ, ਉਹਨੂੰ ਵੱਢ ਕੇ ਬਣਾ ਕੇ ਖਾ ਲਓ। ਅੱਕ ਵੱਢ ਕੇ ਖਾ ਲਓ। ਇਹ ਦਰੇਕ ਦੇ ਪੱਤੇ ਧਰੂੜ ਕਰਕੇ ਖਾ ਲਓ। ਹੈ ਤਾਂ ਸੇਮ ਹੀ ਚੀਜ਼। ਤੁਹਾਡੇ ਦਿਮਾਗ ਨੇ ਕੀ ਕੰਮ ਕੀਤਾ ਭਲਾ? ਬਰਸਨ ਬੰਦੇ ਖਾਣ ਵਾਸਤੇ ਨਹੀਂ ਹੈ। ਦਿਮਾਗ ਨੇ ਕੰਮ ਕੀਤਾ ਨਾ?
ਹਾਂਜੀ, ਹਾਂਜੀ, ਦਿਮਾਗ ਨੇ।
ਦਿਮਾਗ ਨੇ ਕੰਮ ਕੀਤਾ ਵੀ ਇਹਦੇ ਵਿੱਚ ਚੀਜ਼ ਕਿਹੜੀ ਚੁਣਨੀ ਆ, ਬਾਥੂ ਚੁਣ ਲਿਆ ਇਹਦੇ ਵਿੱਚੋਂ।
ਹਾਂਜੀ, ਹਾਂਜੀ।
ਉਹਦੇ ਵਿੱਚੋਂ ਕੀ ਚੁਣ ਲਿਆ? ਸਾਗ।
ਹਾਂਜੀ।
ਖਾਣ ਵਾਲੀ ਚੀਜ਼ ਲੱਭ ਲਈ ਹੈ ਨਾ। ਹੁਣ ਇੰਨੇ ਜੀਵ ਆ, ਦਿਮਾਗ ਤੁਹਾਨੂੰ ਦਿੱਤਾ ਵਾ। ਇਹ ਬੇਕਾਰ ਦਾ ਲੌਜਿਕ ਹੈ ਵੀ ਜੇ ਖਾਣਾ ਇੱਕ ਟੱਕੇ ਖਾਓ, ਤੇ ਫਿਰ ਤੁਸੀਂ ਵੀ ਖਾਓ ਫਿਰ। ਜੇ ਖਾਣਾ ਆ, ਇੱਕ ਵੱਢੇ ਖਾਓ ਫਿਰ। ਜੇ ਤੁਸੀਂ ਸਾਗ ਖਾਂਦੇ, ਫਿਰ ਇੱਕ ਵੱਢੇ ਖਾਓ। ਚਲੋ ਖੱਬਲ ਘਾਹ ਤੋਂ ਸ਼ੁਰੂ ਕਰ ਲੈਣੇ ਆਪਾਂ, ਹਨਾ, ਉੱਥੋਂ ਸ਼ੁਰੂ ਕਰ ਲੈਣੇ। ਇਹ ਕੋਈ ਤਰਕ ਥੋੜੀ ਹੈ, ਕੋਈ ਦਲੀਲ ਥੋੜੀ ਹੈ। ਕਈ ਕਹਿੰਦੇ ਵੀ ਜੇ ਖਾਣਾ ਤੇ ਬੰਦਾ ਖਾ ਲਓ ਫਿਰ, ਇਹ ਕੋਈ ਦਲੀਲ ਥੋੜੀ ਹੈ ਫਿਰ ਕੋਈ, ਹੈ ਨਾ? ਇਹ ਤੁਹਾਨੂੰ ਦਿਮਾਗ ਦਿੱਤਾ।
ਦਿਮਾਗ ਤੋਂ ਗੱਲ।
ਕਹਿੰਦੇ ਵੀ ਇਸ ਧਰਤੀ ਮੈਂ ਤੇਰੀ ਸਿਕਦਾਰੀ, ਮਤਲਬ ਅਵਰ ਜੋਨ ਤੇਰੀ ਪਨਿਹਾਰੀ, ਬਾਕੀ ਜੀਵ ਤੇਰੀ ਪਾਣੀਹਾਰ ਹੈ। ਸਰਦਾਰੀ ਤੈਨੂੰ ਦਿੱਤੀ ਕਿਉਂ? ਕਿਉਂਕਿ ਤੈਨੂੰ ਦਿਮਾਗ ਦਿੱਤਾ, ਤੈਨੂੰ ਸਮਝ ਦਿੱਤੀ ਹੈ, ਸੂਝ ਦਿੱਤੀ ਹੋਈ ਹੈ ਕਿ ਕਿਹੜੀ ਚੀਜ਼ ਏਦਾਂ ਕਰਕੇ ਚੁਣ ਕਰਕੇ ਖਾਣੀ ਹੈ। ਠੀਕ ਹੈ ਨਾ? ਤੇ ਇਹ ਜਿਹੜਾ ਬੇਕਾਰ ਦਾ ਲੌਜਿਕ ਹੈ ਵੀ ਮਤਲਬ ਜਿਹੜੀ ਮਰਜ਼ੀ ਚੀਜ਼ ਖਾ ਲਓ, ਜੇ ਕੁੱਤਾ ਵੀ ਖਾ ਲਓ, ਇਹ ਵੀ ਖਾ ਲਓ, ਉਹ ਵੀ ਖਾ ਲਓ, ਇਹ ਤਾਂ ਬੇਕਾਰ ਦਾ ਲੌਜਿਕ ਹੈ। ਮੈਨੂੰ ਲੱਗਦਾ ਇਹਦੇ ਵਿੱਚ ਕੋਈ ਤੱਤ ਨਹੀਂ, ਕੋਈ ਦਲੀਲ ਨਹੀਂ। ਅਗਲਾ ਸਵਾਲ ਸੀ, ਕਬੀਰ ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਣੀ ਖਾਹੇ, ਤੀਰਥ ਵਰਤ ਤੇ ਨੇਮ ਕੀਏ ਤੇ ਸਭੇ ਰਸਾਤਲ ਜਾਹੇ।
ਹਾਂਜੀ, ਹਾਂਜੀ।
ਕਹਿੰਦੇ ਗੁਰਬਾਣੀ ਵਿੱਚ ਆਂਦਾ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਭੰਗ, ਹਾਂਜੀ, ਮਛਲੀ, ਸੁਰਾ ਪਾਨ, ਸੁਰਾ ਦਾ ਅਰਥ ਸ਼ਰਾਬ, ਪਾਨ ਦਾ ਅਰਥ ਪੀਣਾ। ਜੋ ਜੋ ਪ੍ਰਾਣੀ ਖਾਹੇ, ਤੀਰਥ ਵਰਤ ਤੇ ਨੇਮ ਕੀਏ ਤੇ ਸਭੇ ਰਸਾਤਲ ਜਾਹੇ। ਕਹਿੰਦੇ ਜੇ ਤੂੰ ਭੰਗ ਖਾ ਲਈ, ਮਛਲੀ ਖਾ ਲਈ, ਹਨਾ, ਤੇ ਆਹ ਕੰਮ ਕਰ ਲਿਆ, ਜੇ ਤੀਰਥ ਵਰਤ ਵੀ ਕਰ ਲਿਆ, ਇਹਦੇ ਅਰਥ ਏਦਾਂ ਕੀਤੇ ਗਏ, ਕਹਿੰਦੇ ਵੀ ਉਹ ਫਿਰ ਸਾਰਾ ਕੁਝ ਵਿਅਰਥ ਹੈ, ਹਨਾ, ਏਦਾਂ ਕੀਤੇ। ਸਭ ਤੋਂ ਪਹਿਲੀ ਗੱਲ ਆਪਾਂ ਇਹ ਵਿਚਾਰੀਏ ਉਹਦੀ ਦੂਸਰੀ ਪੰਕਤੀ ਜਿਹੜੀ ਹੈ, ਤੀਰਥ, ਵਰਤ ਤੇ ਨੇਮ। ਕੀ ਗੁਰਬਾਣੀ ਅਨੁਸਾਰ ਤੀਰਥਾਂ ਤੇ ਜਾਣਾ ਚੰਗੀ ਗੱਲ ਆ? ਗੁਰਬਾਣੀ ਤੇ ਤੀਰਥਾਂ ਨੂੰ ਮੰਨਦੀ ਨਹੀਂ।
ਮੰਨਦੀ ਨਹੀਂ ਬਾਬਾ।
ਦੂਜੀ ਗੱਲ, ਕੀ ਗੁਰਬਾਣੀ ਵਰਤ ਰੱਖਣ ਨੂੰ ਮੰਨਦੀ ਆ?
ਨਹੀਂ ਮੰਨਦੇ ਬਾਬਾ।
ਹੈਨਾ? ਗੁਰਬਾਣੀ ਤਾਂ ਵਰਤ ਰੱਖਣ ਨੂੰ ਨਹੀਂ ਮੰਨਦੀ। ਨੇਮ, ਹੋਰ ਦੂਸਰੇ ਪਖੰਡ ਕਰਨੇ, ਕਰਮ ਧਰਮ ਪਖੰਡ ਜੋ ਦੀਸੈ, ਇਹ ਗੁਰਬਾਣੀ ਅਨੁਸਾਰ ਠੀਕ ਹੈ?
ਨਹੀਂ ਮੰਨਦੇ ਬਾਬਾ।
ਤੇ ਫਿਰ ਮੰਨ ਲਓ ਕਿ ਕਿਸੇ ਨੇ ਮਾਸ ਖਾ ਲਿਆ, ਮੱਛੀ ਖਾ ਲਈ, ਦਾਰੂ ਪੀ ਲਈ, ਉਸ ਤੋਂ ਬਾਅਦ ਵਰਤ ਵੀ ਕਰ ਲਏ, ਨੇਮ ਵੀ ਕਰ ਲਏ, ਤੇ ਗੁਰਬਾਣੀ, ਮੰਨ ਲਓ ਕੋਈ ਦਾਰੂ ਇਹ ਚੀਜ਼ਾਂ ਨਹੀਂ ਕਰੇਗਾ ਤੇ ਤੀਰਥ ਵਰਤ ਕਰ ਲੇਗਾ, ਫਿਰ ਠੀਕ ਹੈ, ਗੁਰਬਾਣੀ ਨੂੰ ਪ੍ਰਵਾਨ ਹੋਵੇਗਾ? ਫਿਰ ਵੀ ਨਹੀਂ ਪ੍ਰਵਾਨ।
ਨਹੀਂ ਬਾਬਾ।
ਫਿਰ ਇਹਦਾ ਲੌਜਿਕ ਕੀ ਹੈ? ਜੇ ਮੰਨ ਲਓ ਮੱਛੀ ਵੀ ਨਹੀਂ ਖਾਧੀ, ਦਾਰੂ ਵੀ ਨਹੀਂ ਪੀਤੀ, ਇਹ ਕੰਮ ਨਹੀਂ, ਜਿਹੜੇ ਉੱਤੇ ਵਾਲੇ ਕੰਮ ਲੱਗੇ, ਭਾਂਗ, ਮਛਲੀ, ਸੁਰਾਪਾਨ, ਇਹ ਚੀਜ਼ ਨਹੀਂ ਕੀਤੀ, ਤੇ ਫਿਰ ਤੀਰਥ ਵਰਤ ਪ੍ਰਵਾਨ ਹੈ ਗੁਰਬਾਣੀ? ਫਿਰ ਵੀ ਨਹੀਂ ਪ੍ਰਵਾਨ। ਪ੍ਰਵਾਨ ਤਾਂ ਫਿਰ ਵੀ ਨਹੀਂ ਵਰਤ। ਜੇ ਲੌਜਿਕ ਇਹ ਦਿੱਤਾ ਗਿਆ ਆ ਕਿ ਜੇ ਸ਼ਰਾਬ ਪੀ ਕੇ ਤੇ ਨਾਲ ਵਰਤ ਵੀ ਰੱਖ ਲਿਓ, ਵਿਅਰਥ ਹੈ।
ਵਿਅਰਥ।
ਇਹ ਗੱਲ ਕਹੀ ਗਈ ਹੈ ਨਾ। ਤੇ ਜੇ ਮੰਨ ਲਓ ਸ਼ਰਾਬ ਨਹੀਂ ਪੀਂਦਾ ਅਗਲਾ, ਕੁਝ ਵੀ ਨਹੀਂ ਕਰਦਾ, ਮੱਛੀ ਵੀ ਨਹੀਂ ਖਾਂਦਾ, ਵਰਤ ਲਾਉਂਦਾ, ਫਿਰ ਪ੍ਰਵਾਨ ਆ? ਹੁਣ ਜਿੰਨੀਆਂ ਜਨਾਨੀਆਂ, ਹੁਣ ਅੱਗੇ ਆਉਣ ਵਾਲੇ ਸਮੇਂ 'ਚ ਕਰਵਾ ਚੌਥ ਦਾ ਵਰਤ ਆਉਣਾ, ਆਉਣਾ ਨਾ, ਕਰਵਾ ਚੌਥ ਦਾ ਵਰਤ ਆਉਣਾ। ਸਾਡੇ ਪੰਜਾਬ ਦੀ ਗੱਲ ਕਰ ਲਈਏ, ਸਾਡੇ ਪੰਜਾਬ ਦੀਆਂ ਬੀਬੀਆਂ ਜਿਹੜੀਆਂ ਬਹੁਤਾਂਤ ਗਿਣਤੀ ਦੇ ਵਿੱਚ ਦਾਰੂ ਨਹੀਂ ਪੀਂਦੀਆਂ।
ਨਹੀਂ ਪੀਂਦੀਆਂ।
ਮੰਨ ਲਓ 99% ਮੰਨ ਲਈਏ।
ਹਾਂਜੀ ਬਾਬਾ।
99% ਪੰਜਾਬ ਦੀਆਂ ਔਰਤਾਂ ਦਾਰੂ ਨਹੀਂ ਪੀਂਦੀਆਂ। ਉਹਨਾਂ ਨੇ ਵਰਤ ਰੱਖਣਾ। ਤੇ ਆ ਜਿਹੜੇ ਸਾਡੇ ਵਾਲੇ ਅਰਥ ਕਰਦੇ ਨੇ, ਕਿਹਾ ਫਿਰ ਪ੍ਰਵਾਨ ਕਰੋ, ਕਰ ਲਓ ਪ੍ਰਵਾਨ ਫਿਰ, ਫਿਰ ਕੀ ਹੈ? ਕਹੋ ਵੀ ਵਰਤ ਰੱਖਣਾ, ਉਹਨੇ ਕਿਹੜਾ ਦਾਰੂ ਪੀਤੀ ਹੈ? ਉਹ ਹੋ ਸਕਦਾ ਕਈਆਂ ਮੱਛੀ ਮਾਸ ਨਾ ਵੀ ਖਾਧਾ ਹੋਵੇ, ਹਨਾ, ਉਹ ਤੀਰਥ ਫਿਰ ਪ੍ਰਵਾਨ ਹੈ? ਇਹਦਾ ਲੌਜਿਕ ਕੀ ਬਣਿਆ ਫਿਰ? ਗੁਰਬਾਣੀ ਦੇ ਉੱਤੇ ਵਾਲੀ ਪੰਕਤੀ ਪੜ੍ਹੋ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਇੱਕ ਘੜੀ ਦੇ ਵਿੱਚ ਹੁੰਦੇ ਆ ਲਗਭਗ 24 ਮਿੰਟ।
24 ਮਿੰਟ।
ਠੀਕ ਹੈ, 24 ਦਾ ਅੱਧਾ ਕਰ ਲਓ 12, 12 ਦਾ ਅੱਧਾ ਕਰ ਲਓ 6, 6 ਦਾ ਅੱਧਾ ਕਰ ਲਓ 3 ਮਿੰਟ।
3।
ਗੁਰਬਾਣੀ ਕਹਿੰਦੀ ਜੇ 3-4 ਮਿੰਟ ਵੀ ਤੁਸੀਂ ਏਦਾਂ ਕਰਕੇ, ਜਦ ਭਗਤਨ ਸੇਤੀ ਗੋਸ਼ਟੀ, ਆ 3-4 ਮਿੰਟ ਵੀ ਏਦਾਂ ਕਿਸੇ ਨਾਲ ਵਿਚਾਰ ਕੀਤੀ ਹੈ ਨਾ, ਉਹ ਤੁਹਾਡੇ ਲਈ ਲਾਭਦਾਇਕ ਆ। ਭਾਵ ਕਿ 3-4 ਮਿੰਟ ਵਿਚਾਰ ਕੀਤੀ, ਲਾਭਦਾਇਕ ਹੋਈ ਹੈ ਨਾ?
ਹਾਂਜੀ।
ਕਿਸੇ ਪੱਲੇ ਪਈ ਹੈ ਨਾ। ਪਰ ਗੁਰਬਾਣੀ ਕਹਿੰਦੀ ਤੂੰ ਕਰ ਕੀ ਰਿਹਾ? ਭਾਂਗ, ਭੰਗ ਮਲ ਤੇ ਲੱਗਾ ਹੋਇਆ। ਮਾਛਲੀ, ਹੁਣ ਗੁਰਬਾਣੀ ਨੇ ਉੱਥੇ ਮਛਲੀ ਸ਼ਬਦ ਕਿਉਂ ਵਰਤਿਆ? ਮਾਸ ਸ਼ਬਦ ਵਰਤ ਲੈਂਦੇ।
ਮਾਸ ਬਾਬਾ।
ਭਾਂਗ, ਮਾਛਲੀ, ਮੱਛੀ ਸ਼ਬਦ ਕਿਉਂ ਵਰਤਿਆ ਭਲਾ? ਕਿਉਂਕਿ ਮੱਛੀ ਨੂੰ ਸਮਾਂ ਬੜਾ ਲੱਗਦਾ। ਮੱਛੀ ਦੇ ਤੇ ਟਾਈਮ ਵੇਸਟਿੰਗ ਬਹੁਤ ਹੁੰਦੀ ਹੈ, ਬਹੁਤ ਜ਼ਿਆਦਾ ਟਾਈਮ। ਹੋ ਸਕਦਾ ਕੁੰਡੀ ਪਾ ਕੇ ਕਿੰਨਾ ਚਿਰ ਬੈਠਾ ਰਹਿੰਦਾ ਬੰਦਾ। ਟਾਈਮ ਵੇਸਟਿੰਗ ਦੀ ਗੱਲ ਆ। ਗੁਰਬਾਣੀ ਕਹਿੰਦੀ ਤੂੰ ਤੇ ਇਸੇ ਚੱਕਰਾਂ ਦੇ ਵਿੱਚ ਪਿਆ ਆ, ਖਾ ਲਿਆ, ਪਾ ਲਿਆ, ਦਾਰੂ ਪੀ ਲਈ, ਭੰਗ ਮਲ ਲਈ, ਤੂੰ ਤੇ ਟਾਈਮ ਵੇਸਟਿੰਗ ਦੇ ਵਿੱਚ ਪਿਆ ਹੋਇਆ। ਤੇਰਾ ਧਿਆਨ ਇੱਧਰ ਹੀ ਪਾਸੇ ਆ ਬਸ। ਤੁਸੀਂ ਦੇਖੋ ਕਈਆਂ ਦਾ ਧਿਆਨ ਹੁੰਦਾ ਵਾ, ਉਹ 24 ਘੰਟੇ ਕੁੰਡੀ ਉਹਦੇ ਹੱਥ 'ਚ ਰਹਿੰਦੀ ਹੈ, ਉਹ ਜਾਂਦਾ ਵਾ ਲਾ ਕਰਕੇ ਬੈਠਾ ਰਹਿੰਦਾ ਸਾਰੀ ਦਿਹਾੜੀ ਐਂ ਕਰਕੇ ਐਂ।
ਬਿਲਕੁਲ ਬਾਬਾ।
ਹੈਗਾ ਨਾ?
ਬਹੁਤ ਲੱਗਦਾ।
ਟਾਈਮ ਵੇਸਟਿੰਗ ਦੀ ਗੱਲ।
ਬਹੁਤ ਜ਼ਿਆਦਾ।
ਉੱਥੇ ਇਹ ਆ ਵੀ ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਵੀ ਜੇ ਤੂੰ 3 ਮਿੰਟ ਵੀ ਵਿਚਾਰ ਕੀਤੀ ਤੇਰੇ ਲਾਭਦਾਇਕ ਹੋਈ, ਪਰ ਤੂੰ ਜਿਹੜਾ ਟਾਈਮ ਵੇਸਟ ਕਰ ਰਿਹਾ ਵਾ ਵਾਧੂ ਦਾ, ਟਾਈਮ ਵੇਸਟਿੰਗ ਦੀ ਗੱਲ ਹਨਾ। ਤੇ ਉਹ ਹੋਰ ਟਾਈਮ ਵੇਸਟਿੰਗ ਕੀ ਹੋ ਰਹੀ ਹੈ? ਤੂੰ ਵਰਤ ਵੀ ਨਾਲ ਰੱਖੀ ਜਾ ਰਿਹਾ, ਉਹ ਵੀ ਟਾਈਮ ਵੇਸਟਿੰਗ ਹੈ। ਤੀਰਥਾਂ ਤੇ ਵੀ ਜਾ ਰਿਹਾ, ਉਹ ਵੀ ਟਾਈਮ ਵੇਸਟਿੰਗ ਹੈ। ਇਹ ਸਾਰਾ ਕੁਝ ਸਭੇ ਰਸਾਤਲ ਜਾਏ, ਵਰਤ ਰੱਖਣੇ, ਤੀਰਥਾਂ ਤੇ ਜਾਣਾ ਤੇ ਆ ਭਾਂਗ ਮਛਲੀ ਸੁਰਾ ਪਾਨ, ਇਹ ਜਿਹੜਾ ਇਹਦੇ ਵਿੱਚ ਟਾਈਮ ਵੇਸਟ ਕਰ ਰਿਹਾ ਤੂੰ, ਇਹ ਸਾਰਾ ਵਿਅਰਥ ਹੈ। ਕਿਉਂ? ਕਿਉਂਕਿ ਤੂੰ ਖਾਣ ਵਾਸਤੇ ਨਹੀਂ ਕਰ ਰਿਹਾ, ਤੂੰ ਉਦਾਂ ਹੀ ਬੈਠਾ ਹੋਇਆ ਬਸ।
ਉਦਾਂ ਹੀ ਬੈਠਾ।
ਸਾਰੀ ਦਿਹਾੜੀ ਉਹ ਉਸੇ ਚੀਜ਼ ਦੇ ਵਿੱਚ ਹੀ ਲੱਗਾ ਹੈ, ਉਸੇ ਚੀਜ਼ ਦੇ ਵਿੱਚ ਹੀ ਫਸਿਆ ਹੈ। ਹੁਣ ਜਿਹੜਾ ਭੰਗੀ ਜਿਹੜਾ ਹੁੰਦਾ, ਉਹ ਸਾਰੀ ਦਿਹਾੜੀ ਭੰਗ ਦੇ ਵਿੱਚ ਹੀ ਰਹਿੰਦਾ। ਉਹਨੇ ਇੱਕ ਗੋਲੀ ਵੱਟ ਲਈ, ਫਿਰ ਦੂਜੇ ਤੇ ਚੱਲ ਪਿਆ, ਦੂਜੀ ਗੋਲੀ ਵੱਟ ਲਈ, ਫਿਰ ਤੀਜੇ ਤੇ ਚੱਲ ਪਿਆ। ਉਹਦਾ ਧਿਆਨ ਹੀ ਇਸੇ ਚੀਜ਼ ਦੇ ਵਿੱਚ ਹੈ। ਗੁਰਬਾਣੀ ਕਹਿੰਦੀ ਤੇਰਾ ਧਿਆਨ ਇਹਨਾਂ ਕੰਮਾਂ ਦੇ ਵਿੱਚ ਹੈ, ਪਰ ਉੱਥੇ ਸਰੀਰ ਦੀ ਲੋੜ, ਜਦੋਂ ਆਪਾਂ ਮਾਸ ਦੀ ਗੱਲ ਕਰ ਰਹੇ ਹਾਂ, ਉਹ ਸਰੀਰ ਦੀ ਲੋੜ ਵਾਸਤੇ ਹੈ ਵੀ ਜੇ ਤੇਰੀ ਸਰੀਰ ਦੀ ਲੋੜ ਹੈਗੀ ਤੂੰ ਖਾ ਸਕਦਾ। ਪਰ ਜੇ ਤੇਰੇ ਸਰੀਰ ਦਾ ਆਧਾਰ ਹੀ ਉਹੀ ਚੀਜ਼ ਹੋ ਗਿਆ, ਸਾਰੀ ਦਿਹਾੜੀ ਉਸੇ ਕੰਮ ਦੇ ਵਿੱਚ ਹੀ ਲੱਗਾ, ਸਾਰੀ ਦਿਹਾੜੀ ਮੱਛੀਆਂ ਫੜਨ ਤੇ ਲੱਗਾ, ਸਾਰੀ ਦਿਹਾੜੀ ਭੰਗ ਮਲਣ ਤੇ ਲੱਗਾ।
ਮਲਣ ਤੇ ਲੱਗਾ।
ਕਈ ਦੇਖਿਆ ਤੇ ਨਸ਼ਾ ਉਤਰਨ ਨਹੀਂ ਦਾਰੂ ਦਾ?
ਨਹੀਂ ਉਤਰਨ ਬਾਬਾ।
ਹਨਾ, ਉਹ 10, 20 ਰੁਪਏ ਦੀ ਪੀਂਦੇ ਤੇ ਥੋੜਾ ਲੱਥ ਲੱਥ ਫੇਰ ਚੱਲ ਜਾਂਦੇ, 20 ਦੇ ਫੇਰ ਪੀ ਲੈਂਦੇ ਆ, ਹਨਾ, ਕਿਉਂਕਿ ਉਹਨਾਂ ਦਾ ਸਾਰੀ ਦਿਹਾੜੀ ਧਿਆਨ ਉਸੇ ਦੇ ਵਿੱਚ ਹੈ। ਮਾਸ ਸਰੀਰ ਦੀ ਜ਼ਰੂਰਤ ਹੈ, ਪਰ ਉਹਨੂੰ ਹੀ ਸਾਰਾ ਉਹਦੇ ਵਿੱਚ ਹੀ ਬਣਾ ਲਿਆ, ਇਹ ਗਲਤ ਗੱਲ ਆ। ਠੀਕ ਹੈ ਜੀ। ਅੱਗੇ ਇੱਕ ਪੰਕਤੀ ਹੋਰ ਆ, ਕਹਿੰਦੇ ਵੀ ਜੋ ਸਭ ਮਹਿ ਏਕ ਖੁਦਾਇ ਕਹਿਤ ਹੋ ਤਉ ਕਿਉ ਮੁਰਗੀ ਮਾਰੈ। ਇਹ ਵੀ ਸਵਾਲ ਆਇਆ ਸਾਨੂੰ, ਦੇਖੋ ਗੁਰਬਾਣੀ ਵਿੱਚ ਲਿਖਿਆ ਤਉ ਕਿਉ ਮੁਰਗੀ ਮਾਰੈ।
ਬਾਬਾ ਲਿਖਿਆ।
ਹਨਾ, ਉਹ ਕਹਿੰਦੇ ਦੇਖ ਗੁਰਬਾਣੀ ਵਿੱਚ ਲਿਖਿਆ ਮੁਰਗੀ ਨਾ ਮਾਰ। ਇਹਦਾ ਆਪਾਂ ਜਵਾਬ ਪਹਿਲਾਂ ਵੀ ਦਿੱਤਾ, ਪਰ ਆਪਾਂ ਫੇਰ ਦੇ ਦਿੰਦੇ ਆ। ਆਪਾਂ ਆਖਰੀ ਸਵਾਲ ਆ, ਅੱਗੇ ਆਪਾਂ ਇੱਕ ਹੋਰ ਸੈਕਸ਼ਨ ਬਣਾ ਲਾਂਗੇ। ਗੁਰਬਾਣੀ ਕਹਿੰਦੀ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ, ਜੋ ਸਭ ਮਹਿ ਏਕ ਖੁਦਾਇ ਕਹਿਤ ਹੋ ਤਉ ਕਿਉ ਮੁਰਗੀ ਮਾਰੈ।
ਮੁਰਗੀ ਮਾਰੇ।
ਹਨਾ। ਹੁਣ ਦੂਜੀ ਗੱਲ ਇਹ ਆ, ਸਭ ਤੋਂ ਪਹਿਲੀ ਗੱਲ ਇਹ ਆ ਕਿ ਗੁਰਬਾਣੀ ਕੱਲੀ ਮੁਰਗੀ ਦੇ ਵਿੱਚ ਖੁਦਾ ਮੰਨਦੀ ਹੈ? ਗੁਰਬਾਣੀ ਕਹਿੰਦੀ ਘਟ ਘਟ ਮਹਿ ਹਰਿ ਜੂ ਬਸੈ, ਹਰ ਚੀਜ਼ ਦੇ ਵਿੱਚ ਰੱਬ ਵਸਦਾ। ਅੱਛਾ, ਅੰਨ ਦੇ ਦਾਣੇ ਦੇ ਵਿੱਚ ਰੱਬ ਨਹੀਂ ਵਸਦਾ?
ਵਸਦਾ।
ਬਨਸਪਤੀ 'ਚ ਰੱਬ ਨਹੀਂ ਵਸਦਾ?
ਵਸਦਾ ਵਾ।
ਹਨਾ? ਫਿਰ ਗੁਰਬਾਣੀ ਨੇ ਕੱਲੀ ਮੁਰਗੀ ਕਿਉਂ ਲਿਖਿਆ? ਕੀ ਕੱਲਾ ਮੁਰਗੀ 'ਚ ਰੱਬ ਵਸਦਾ? ਤੇ ਜੋ ਸਭ ਮਹਿ ਖੁਦਾਇ ਕਹਿਤ ਤਉ ਕਿਉ ਮੁਰਗੀ ਮਾਰੈ। ਅੱਛਾ, ਕੱਲੀ ਮੁਰਗੀ 'ਚ ਰੱਬ ਵਸਦਾ, ਚੂਹੇ 'ਚ ਨਹੀਂ ਵਸਦਾ?
ਵਸਦਾ ਵਾ।
ਤੇ ਚੂਹਾ ਨਹੀਂ ਮਾਰਦੇ, ਹਨਾ? ਆਪਾਂ ਸਾਗ ਦੀ ਗੱਲ ਕੀਤੀ, ਸਾਗ ਦੇ ਵਿੱਚ ਰੱਬ ਨਹੀਂ ਵਸਦਾ? ਹਰ ਉਹ ਚੀਜ਼ ਜਿਹੜੀ ਉੱਗ ਰਹੀ ਹੈ, ਪੈਦਾ ਹੋ ਰਹੀ ਹੈ, ਜਿਹੜੀ ਜੰਮ ਰਹੀ ਹੈ, ਮਰ ਰਹੀ ਹੈ, ਖਤਮ ਹੋ ਰਹੀ ਹੈ, ਉਹਦੇ ਵਿੱਚ ਰੱਬ ਹੈ। ਗੁਰਬਾਣੀ ਕਹਿੰਦੀ ਘਟ ਘਟ ਮਹਿ ਹਰਿ ਜੂ ਬਸੈ, ਇਸ ਬਨਸਪਤੀ ਦੇ ਵਿੱਚ ਰੱਬ ਹੈ, ਸਾਰੀ ਜਗ੍ਹਾ ਰੱਬ ਹੈ, ਹਰ ਜਗ੍ਹਾ ਰੱਬ ਹੈ, ਹੈਗਾ ਨਾ?
ਹੈਗਾ ਰੱਬ।
ਤੇ ਫਿਰ ਕੁਛ ਵੀ ਨਹੀਂ ਖਾਣਾ ਚਾਹੀਦਾ ਫਿਰ ਤਾਂ। ਫਿਰ ਤਾਂ ਖਾਣਾ ਕੱਖ ਵੀ ਨਹੀਂ ਚਾਹੀਦਾ। ਉਹਦਾ ਅਰਥ ਕੀ ਹੈ? ਉਹਦਾ ਅਰਥ ਇਹ ਹੈ ਕਿ ਕਈ ਹੁੰਦੇ ਆ ਬਹਿਸਾ ਬਸਾਈ ਵਾਲੇ ਬੰਦੇ, ਉਹਨਾਂ ਨੇ ਪੜ੍ਹਿਆ ਕੱਖ ਨਹੀਂ ਹੁੰਦਾ। ਵੇਦ ਹੁੰਦੇ ਹਿੰਦੂਆਂ ਦੇ ਗ੍ਰੰਥ, ਹਾਂਜੀ। ਕਤੇਬ ਮੁਸਲਮਾਨਾਂ ਦੇ ਗ੍ਰੰਥ। ਕਹੋ ਮਤ ਝੂਠੇ, ਇੱਕ ਦੂਜੇ ਦੇ ਗ੍ਰੰਥਾਂ ਨੂੰ ਐਵੇਂ ਝੂਠੇ ਕਹੀ ਜਾਂਦੇ। ਹਿੰਦੂ ਕਹੀ ਜਾਂਦੇ ਆ ਤੇ ਕੁਰਾਨ ਜਿਹੜੇ ਕਤੇਬ ਗਲਤ ਹੈ, ਹਨਾ, ਮੁਸਲਮਾਨ ਕਹੀ ਜਾਂਦੇ ਵੇਦ ਗਲਤ ਹੈ।
ਗੁਰਬਾਣੀ ਕਹਿੰਦੀ ਤੁਸੀਂ ਦੋਨੋਂ ਗਲਤ ਹੋ। ਵਿਚਾਰ ਤਾਂ ਹੈਗਾ, ਤੁਹਾਡੇ ਜੀਵਨ ਦੇ ਵਿੱਚ ਵਿਚਾਰ ਹੀ ਨਹੀਂ। ਵੇਦ ਕਤੇਬ ਕਹੋ ਮਤ ਝੂਠੇ, ਐਵੇਂ ਨਾ ਝੂਠੇ ਕਹੀ ਜਾਓ। ਝੂਠਾ ਜਿਹੜਾ ਵਿਚਾਰ ਹੈ, ਝੂਠਾ ਉਹ ਹੈ ਜਿਹੜੀ ਵਿਚਾਰ ਨਹੀਂ ਕਰਦਾ। ਜਿੱਦਾਂ ਆਪਾਂ ਵਿਚਾਰ ਕਰ ਰਹੇ ਹਾਂ।
ਹਾਂਜੀ, ਹਾਂਜੀ।
ਸਮੁੱਚਤਾ ਦੇ ਵਿੱਚ ਤੁਸੀਂ ਤਾਂ ਵਿਚਾਰ ਕਰ ਰਹੇ ਹੋ ਮੇਰੇ। ਹੁਣ ਵਿਚਾਰ ਕਰ, ਕੀ ਵਿਚਾਰ ਕਰ ਭਲਾ? ਜੋ ਸਭ ਮਹਿ ਏਕ ਖੁਦਾਇ ਕਹਿਤ ਹੋ। ਮੌਲਵੀ ਸਾਹਿਬ, ਜਦੋਂ ਤੁਸੀਂ ਇਹ ਗੱਲ ਕਰਦੇ, ਸਾਰਿਆਂ ਵਿੱਚ ਖੁਦਾ ਵਸਦਾ।
ਹਾਂਜੀ, ਹਾਂਜੀ।
ਵਸਦਾ ਨਾ? ਕਹਿੰਦੇ ਹਾਂਜੀ ਵਸਦਾ। ਤੁਸੀਂ ਕਹਿੰਦੇ ਹੋ ਨਾ? ਕਹਿੰਦਾ ਹਾਂਜੀ ਕਹਿੰਦੇ। ਤਉ ਕਿਉਂ ਮੁਰਗੀ ਮਾਰੈ? ਹੁਣ ਮੁਰਗੀ ਕਿਉਂ ਮਾਰਿਆ? ਹੁਣ ਮੌਲਵੀ ਦੇ ਮੁਰਗੀ ਮਾਰਨ ਦਾ ਕਾਰਨ ਕੀ ਸੀ, ਇਹ ਲੱਭੋ। ਮੌਲਵੀ ਮੁਰਗੀ ਕਿਉਂ ਮਾਰਿਆ ਸੀ?
ਹਾਂ।
ਤੁਹਾਨੂੰ ਪਤਾ ਹੋਵੇਗਾ। ਮੌਲਵੀ ਜਦੋਂ ਮੁਰਗੀ ਮਾਰਦਾ, ਉਹ ਆਪਣੇ ਲਾ ਇਲਾਹਾ ਇੱਲੱਲਾਹ ਜਿਹੜਾ ਉਹ ਕਲਮਾ ਪੜ੍ਹਦਾ ਵਾ।
ਕਲਮਾ ਪੜ੍ਹਦੇ ਵਾ।
ਉਹਦੇ ਮੁਰਗੀ ਮਾਰਨ ਪਿੱਛੇ ਭਾਵਨਾ ਕੀ ਹੈ ਭਲਾ? ਅੱਲਾ ਨੂੰ ਪ੍ਰਵਾਨ ਕਰਨਾ, ਖੁਸ਼ ਕਰਨਾ।
ਖੁਸ਼ ਕਰਨਾ।
ਉਹਦੇ ਪਿੱਛੇ ਕਾਰਨ ਕੀ ਸੀ? ਉਹਦਾ ਕਾਰਨ ਇਹ ਸੀ, ਉਹ ਕੁਰਬਾਨੀ ਦੇ ਰਿਹਾ ਸੀ ਅੱਲਾ ਦੇ ਨਾਮ ਤੇ। ਗੁਰਬਾਣੀ ਕਹਿੰਦੀ ਤੂੰ ਕਿਹਨੂੰ ਖੁਸ਼ ਕਰ ਰਿਹਾ? ਕਹਿੰਦਾ ਮੈਂ ਅੱਲਾ ਨੂੰ। ਉਹਦੇ ਵਿੱਚ ਅੱਲਾ ਨਹੀਂ ਹੈ, ਫਿਰ ਖੁਸ਼ ਕਿਹਨੂੰ ਕਰ ਰਿਹਾ? ਜਾਂ ਤਾਂ ਇਹ ਕਹਿ ਦੇ ਵੀ ਮੁਰਗੀ ਦੇ ਵਿੱਚ ਰੱਬ ਨਹੀਂ ਵਸਦਾ। ਕਹਿੰਦਾ ਹਾਂ ਵਸਦਾ ਆ। ਤੇ ਫਿਰ ਕਿਹਨੂੰ ਖੁਸ਼ ਕਰ ਰਿਹਾ? ਮੁਰਗੀ ਵਿੱਚ ਵੀ ਤਾਂ ਰੱਬ ਹੈਗਾ ਆ, ਫਿਰ ਮਾਰ ਕਿਹਨੂੰ ਰਿਹਾ? ਭਾਵ ਕਿ ਗੱਲ ਇਹ ਸੀ, ਅੱਲਾ ਦੇ ਨਾਮ ਤੇ ਕੁਰਬਾਨੀ ਦੇ ਕਰਕੇ ਖਾਣਾ ਆਪ ਸੀ, ਇਹ ਗਲਤ ਹੈ, ਜਿਹਨੂੰ ਬਲੀ ਦੇਣਾ ਕਿਹਾ ਜਾਂਦਾ। ਗੁਰਬਾਣੀ ਦੇ ਵਿੱਚ ਬਲੀ ਦੀ ਕੋਈ ਜਗ੍ਹਾ ਨਹੀਂ ਹੈ। ਤੁਹਾਡੇ ਸਰੀਰ ਦੀ ਜ਼ਰੂਰਤ ਵਾਸਤੇ ਤੁਸੀਂ ਆਪਣਾ ਕੰਮ ਕਰ ਸਕਦੇ ਹੋ, ਕਿਉਂਕਿ ਤੁਹਾਡੇ ਸਰੀਰ ਦੀ ਜ਼ਰੂਰਤ ਹੈ, ਤੁਹਾਡੇ ਸਰੀਰ ਦੀ ਨੀਡ ਹੈ ਉਹ ਚੀਜ਼ ਦੀ। ਆਪਾਂ ਜਦੋਂ ਗੱਲ ਕੀਤੀ ਸੀ, ਕਈ ਕਹਿੰਦੇ ਨੇ ਵੀ ਮਤਲਬ ਏਦਾਂ ਕਿੱਦਾਂ ਹੋ ਸਕਦਾ? ਹੁਣ ਮੰਨ ਲਓ ਮੈਂ ਸੌਖਾ ਗੱਲ ਕਰਦਾ। ਹੁਣ ਮੰਨ ਲਓ ਮੈਂ ਖੱਲਾਂ ਲਿਆਂਦੀਆਂ ਮੁਰਗੇ ਦੀਆਂ, ਮੁਰਗੇ ਦੀ ਖੱਲ ਨਹੀਂ ਹੁੰਦੀ ਉੱਤੇ ਵਾਲੀ ਚਮੜੀ, ਜਾਂ ਬੱਕਰੇ ਦੀ ਖੱਲ ਲਿਆਂਦੀ, ਉਹਨੂੰ ਮੈਂ ਸਾਫ਼ ਕਰਾ ਕੇ, ਧੁਆ ਕਰਕੇ, ਲਿਫਾਫੇ ਦੇ ਵਿੱਚ ਪਾ ਕਰਕੇ ਤੇ ਸਟੇਜ ਉੱਤੇ ਰੱਖ ਸਕਦਾ?
ਹਾਂਜੀ।
ਗੁਰਦੁਆਰੇ ਅੰਦਰ ਆ ਕੇ ਸਟੇਜ ਤੇ ਰੱਖ ਸਕਦਾ? ਨਹੀਂ ਨਾ ਰੱਖ ਸਕਦਾ? ਨਹੀਂ ਨਾ ਰੱਖ ਸਕਦਾ।
ਨਹੀਂ।
ਮੰਨ ਲਓ ਮੁਰਗੇ ਦੀ ਖੱਲ ਆ ਜਾਂ ਬੱਕਰੇ ਦੀ ਖੱਲ ਆ, ਉਹਨੂੰ ਮੈਂ ਲਿਫਾਫੇ 'ਚ ਪਾਈ, ਧੁਆ ਧੂ ਕੇ ਚੰਗੀ ਤਰ੍ਹਾਂ ਚਿੱਟੀ ਕਰਵਾ ਕਰਕੇ ਲਿਫਾਫੇ 'ਚ ਪਾਈ ਤੇ ਗੁਰਦੁਆਰੇ ਲਿਆ ਕੇ ਰੱਖ ਸਕਦਾ? ਕਈਆਂ ਦਾ, ਕਿੰਨਿਆਂ ਦਾ ਜਵਾਬ ਹੋਣਾ? ਘੱਟੋ ਘੱਟ 90% ਦਾ ਜਵਾਬ ਹੋਣਾ, ਨਹੀਂ ਰੱਖ ਸਕਦਾ।
ਨਹੀਂ ਰੱਖ ਸਕਦਾ।
ਨਹੀਂ ਰੱਖਦਾ ਯਾਰ। ਅੱਛਾ, ਉਸੇ ਹੀ ਖੱਲ ਦਾ ਜੇ ਮੈਂ ਤਬਲਾ ਬਣਾ ਕੇ ਲਿਆਵਾਂ ਤੇ ਫਿਰ?
ਫਿਰ ਹੋਏ ਨਾ।
ਫਰਕ ਕੀ ਹੈ ਫਿਰ ਦੋਨਾਂ 'ਚ? ਫਰਕ ਕੀ? ਅੱਛਾ, ਨਗਾਰਾ ਬੱਕਰੇ ਦੀ ਖੱਲ ਦਾ, ਬੱਕਰੇ ਦੀ ਖੱਲ ਦਾ ਨਗਾਰਾ ਨਾ, ਉਹ ਖੱਲ ਪ੍ਰਵਾਨ ਆ, ਤੇ ਜੇ ਮੈਂ ਏਦਾਂ ਫੜ ਕੇ ਲਿਆਂਦੀ ਉਹ ਕਿਉਂ ਨਹੀਂ ਪ੍ਰਵਾਨ? ਹੈ ਤਾਂ ਦੋਨੇ ਜੀਵ ਤੇ ਆ ਨਾ।
ਹੈ ਤਾਂ ਦੋਨੇ ਚ।
ਹੈ ਤਾਂ ਦੋਨੇ। ਹੁਣ ਮੰਨ ਲਓ ਉਹ ਜਿਹੜਾ ਕਹਿੰਦਾ ਵੀ ਉਹ ਬੱਕਰੇ ਦੀ ਖੱਲ ਜਿਹੜੀ ਲਾਈ ਗਈ ਹੈ, ਉਹ ਖਾਣ ਵਾਸਤੇ ਨਹੀਂ ਲਾਈ ਗਈ। ਆਪਾਂ ਕਿਹੜਾ ਆਪਾਂ ਖਾਣ ਦੀ ਗੱਲ ਨਹੀਂ ਨਾ ਕੀਤੀ, ਮੈਂ ਤਾਂ ਉਦਾਂ ਹੀ ਕਿਹਾ ਵੀ ਲਿਫਾਫੇ 'ਚ ਪਾ ਕੇ ਲਿਆਓ।
ਹਾਂਜੀ, ਪਰ ਸਾਡੇ ਦਿਮਾਗ 'ਚ ਫਿਰ ਇਹ ਪਿਆ ਨਾ।
ਮੈਂ ਤਾਂ ਖਾਣ ਦੀ ਗੱਲ ਕੀਤੀ ਨਹੀਂ। ਇਹ ਕਹਿਣਗੇ ਨਹੀਂ, ਨਹੀਂ, ਉੱਥੇ ਕਿਹੜਾ ਖਾਣਾ ਹੁੰਦਾ, ਤਬਲਾ ਕਿਹੜਾ ਖਾਣਾ ਹੁੰਦਾ? ਮੈਂ ਤਾਂ ਖਾਣ ਦੀ ਗੱਲ ਕੀਤੀ ਨਹੀਂ। ਮੈਂ ਖਾਣ ਦੀ ਗੱਲ ਕੀਤੀ, ਮੈਂ ਤਾਂ ਸਿਰਫ ਕਿਹਾ ਵੀ ਪਾ ਕਰਕੇ ਗੁਰਦੁਆਰੇ ਰੱਖ ਸਕਦਾ, ਏਦਾਂ ਹੀ ਲਿਫਾਫਾ ਬਸ, ਇਹਦਾ ਵਿੱਚ ਖੱਲ, ਤੁਹਾਨੂੰ ਪਤਾ ਹੈ ਲਿਫਾਫੇ ਵਿੱਚ ਖੱਲ ਪਈ ਹੈ, ਤੇ ਮੈਂ ਏਦਾਂ ਕਰਕੇ ਰੱਖ ਸਕਦਾ? ਖੈਰ, ਨਹੀਂ ਰੱਖ ਸਕਦੇ। ਮੈਂ ਖਾਣ ਦੀ ਗੱਲ ਨਹੀਂ ਕੀਤੀ, ਓਦਾਂ ਹੀ ਰੱਖ ਸਕਦੇ, ਨਹੀਂ ਨਾ ਰੱਖ ਸਕਦੇ? ਕਹਿੰਦੇ ਨਾ, ਨਹੀਂ ਰੱਖ ਸਕਦੇ। ਅੱਛਾ, ਮੈਂ ਤਬਲਾ ਕਿਹਾ ਰੱਖ ਸਕਦੇ? ਕਹਿੰਦੇ ਫਿਰ ਰੱਖ ਸਕਦੇ। ਹਾਲਾਂਕਿ ਉੱਤੇ ਵੀ ਖੱਲ ਆ।
ਹਨਾ? ਸਾਨੂੰ ਸਮਝ ਨਹੀਂ ਦਿੱਤੀ ਗਈ, ਇਸ ਚੀਜ਼ ਦੀ ਲੋੜ ਨਹੀਂ ਦੱਸੀ ਗਈ। ਕਿਉਂ?
ਦੱਸੀ ਨਹੀਂ ਗਈ।
ਸਭ ਤੋਂ ਪਹਿਲੀ ਗੱਲ ਇਹ ਹੈ, ਨਾ ਤਾਂ ਆਪਾਂ ਜਿਹੜਾ ਕੀ ਕਹਿੰਦੇ ਨੇ ਮੁਰਗਾ, ਬੱਕਰਾ, ਇਹ ਮਾਸ ਜਿਹਨੂੰ ਕਿਹਾ ਜਾਂਦਾ, ਨਾ ਤਾਂ ਕਿਸੇ ਸਵਾਦ ਵਾਸਤੇ ਖਾ ਰਹੇ ਹਾਂ। ਇਹ ਸਰੀਰ ਦੀ ਜ਼ਰੂਰਤ ਹੈ, ਇਹ ਜ਼ਰੂਰੀ ਨਹੀਂ ਹੈ ਵੀ ਖਾਣਾ ਹੀ ਖਾਣਾ ਆ। ਇਹ ਕੋਈ ਕੰਡੀਸ਼ਨ ਥੋੜੀ ਹੈ। ਹੁਣ ਮੰਨ ਲਓ ਮੈਂ ਤੁਹਾਡੇ ਤੇ ਕੰਡੀਸ਼ਨ ਲਾਣਾ, ਬੈਂਗਣ ਖਾਣੇ ਖਾਣੇ ਆ।
ਬੈਂਗਣ ਕਿੱਥੇ ਖਾਣ ਹੋਣੇ ਸਾਡੇ ਕੰਨੇ।
ਮੈਂ ਕੰਡੀਸ਼ਨ ਲਾਦਾ, ਇਹ ਵੀ ਗਲਤ ਹੈ ਨਾ?
ਗਲਤ ਆ ਬਾਬਾ।
ਕੰਡੀਸ਼ਨ ਲਾਣਾ ਵੀ ਤੁਹਾਡੀ ਸਭ ਤੋਂ ਫੇਵਰੇਟ ਚੀਜ਼ ਕੀ ਹੈ, ਮਤਲਬ ਸਬਜ਼ੀਆਂ ਦੇ ਵਿੱਚੋਂ?
ਸ਼ਿਮਲਾ ਮਿਰਚ ਵਾ।
ਸ਼ਿਮਲਾ ਮਿਰਚ। ਮੈਂ ਕਹਾਂਗਾ ਸ਼ਿਮਲਾ ਮਿਰਚ ਨਹੀਂ ਖਾਣੀ, ਇਹ ਵੀ ਗਲਤ ਹੈ ਨਾ?
ਗਲਤ ਹੈ ਵਾ।
ਹੈਨਾ? ਕੰਡੀਸ਼ਨ ਲਾਉਣੀ ਕਿਸੇ ਦੇ ਉੱਤੇ ਵੀ ਤੂੰ ਖਾਣਾ ਨਹੀਂ ਜਾਂ ਤੂੰ ਇਹ ਖਾਣਾ ਵਾ, ਇਹ ਗਲਤ ਹੈ। ਕਈ ਕਹਿੰਦੇ ਤੂੰ ਆਹ ਖਾਣਾ ਹੀ ਨਹੀਂ, ਕਈ ਕਹਿੰਦੇ ਤੂੰ ਆਹ ਖਾਣਾ ਹੀ ਖਾਣਾ। ਇਹ ਦੋਨੋਂ ਗਲਤ ਹੈ। ਇਹ ਤੁਹਾਡੇ ਸਰੀਰ ਦੀ ਨੀਡ ਹੈ, ਜ਼ਰੂਰਤ ਹੈ। ਖਾਣਾ ਤੁਹਾਡੀ ਇੱਛਾ, ਨਹੀਂ ਖਾਣਾ ਤੁਹਾਡੀ ਇੱਛਾ। ਹਾਂ, ਪੁੰਨੀ ਪਾਪੀ ਆਖਣ ਨਾਹਿ। ਤੇਰੇ ਕਹਿਣ ਦੇ ਨਾਲ ਮੈਂ ਪੁੰਨੀ ਨਹੀਂ ਹੋ ਜਾਣਾ ਤੇ ਤੇਰੇ ਕਹਿਣ ਦੇ ਨਾਲ ਮੈਂ ਪਾਪੀ ਨਹੀਂ ਹੋ ਜਾਣਾ।
ਫਿਰ ਬਾਬਾ ਇੱਥੇ ਗੱਲ ਇੱਕ ਹੋਰ ਵੀ ਹੈ ਨਾ, ਇਹ ਤਾਂ ਸਾਨੂੰ ਕਹਿੰਦੇ, ਜਿੱਦਾਂ ਕਮੈਂਟ 'ਚ ਕਹਿੰਦੇ ਨਹੀਂ ਖਾਣਾ ਚਾਹੀਦਾ, ਤੁਸੀਂ ਆਓ ਆ ਜਾਓ। ਫਿਰ ਇੱਕ ਗੱਲ ਸੋਚਣ ਵਾਲੀ ਇਹ ਵੀ ਹੈ ਨਾ, ਜਿੱਦਾਂ ਕਹਿੰਦੇ ਹੁਣ ਤੁਸੀਂ ਆਪ ਦੇਖੋ, ਸਾਰਿਆਂ ਨੇ ਪੜ੍ਹਿਆ ਇਤਿਹਾਸ, ਜਿੰਨਾ ਵੀ ਆਇਆ ਸਾਰਿਆਂ ਨੇ ਇਤਿਹਾਸ ਪੜ੍ਹਿਆ ਵਾ ਗੁਰੂ ਗੋਬਿੰਦ ਸਿੰਘ ਜੀ ਦਾ। ਜਦ ਬੰਦਾ ਸਿੰਘ ਬਹਾਦਰ ਮਿਲੇ ਸੀ, ਉਦੋਂ ਕੀ ਕੀਤਾ ਸੀ? ਉਦੋਂ ਵੀ ਬੱਕਰੇ
ਸਭ ਤੋਂ ਪਹਿਲੀ ਗੱਲ ਇਹ ਆ, ਲਗਭਗ ਸਾਰਿਆਂ ਨੇ ਇਤਿਹਾਸ ਦੇ ਵਿੱਚ ਇਹ ਲਿਖਿਆ ਹੋਇਆ, ਲਗਭਗ ਹਰ ਇਤਿਹਾਸ ਦੇ ਵਿੱਚ ਇਹ ਲਿਖਿਆ ਹੋਇਆ।
ਸ਼ਿਕਾਰ ਖੇਡਦੇ ਸੀ ਖੁਦ ਗੁਰੂ ਫਿਰ ਬਾਬਾ।
ਦੇਖੋ, ਅਸੀਂ ਇਹ ਇਤਿਹਾਸ ਦੇ ਵਿੱਚ ਅੱਜ ਤੱਕ ਇਹ ਪੜ੍ਹਿਆ, ਗੁਰੂ ਨਾਨਕ ਸਾਹਿਬ ਜੀ ਜਦੋਂ ਕੁਰੂਕਸ਼ੇਤਰ ਦੇ ਮੈਦਾਨ ਦੇ ਵਿੱਚ ਜਾਂਦੇ ਨੇ, ਉੱਥੇ ਇੱਕ ਰਾਜਾ ਜਿਹੜਾ ਸੀ ਉਹ ਹਿਰਨ ਲੈ ਕੇ ਆਂਦਾ, ਹਿਰਨ ਦਾ ਮਾਸ ਲੈ ਕੇ ਆਂਦਾ। ਉਸ ਮੌਕੇ ਸੂਰਜ ਦਾ ਗ੍ਰਹਿਣ ਲੱਗਾ ਹੋਇਆ ਸੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਸੂਰਜ ਦੇ ਗ੍ਰਹਿਣ ਦੇ ਵਿੱਚ ਹਿਰਨ ਦੇ ਮਾਸ ਨੂੰ ਪਕਾਇਆ। ਇਹ ਤੋਂ ਕੋਈ ਮੁਨਕਰ ਨਹੀਂ ਹੁੰਦਾ ਇਤਿਹਾਸਕਾਰ, ਸਾਰੇ ਕਹਿੰਦੇ ਹਾਂ ਹੋਇਆ।
ਉੱਥੇ ਨਹੀਂ ਬਾਬਾ ਕੋਈ ਬੋਲਦਾ।
ਅੱਛਾ, ਪਕਾਇਆ, ਕਿਉਂ ਪਕਾਇਆ? ਅੱਛਾ, ਜੇ ਜੀਵ ਹੱਤਿਆ ਮਾੜੀ ਹੈ, ਇਹ ਪਕਾਉਣਾ ਵੀ ਮਾੜਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਡੇਰੇ ਤੇ ਜਾਂਦੇ ਨੇ, ਜਿਹਨੂੰ ਮਾਧੋ ਦਾਸ ਬੈਰਾਗੀ ਕਿਹਾ ਜਾਂਦਾ ਸੀ, ਹਨਾ, ਮਾਧੋ ਦਾਸ ਬੈਰਾਗੀ, ਉਹਦੇ ਡੇਰੇ ਤੇ ਬੱਕਰੇ ਬੰਨ੍ਹੇ ਹੋਏ ਸੀ ਤੇ ਉੱਥੇ ਬੱਕਰੇ ਝਟਕਾਏ ਗਏ ਆ ਬਗੈਰ। ਇਹ ਇਤਿਹਾਸਕਾਰ ਸਾਰੇ ਮੰਨਦੇ ਨੇ।
ਸਾਰੇ ਮੰਨਦੇ ਬਾਬਾ।
ਲਗਭਗ ਸਾਰੇ ਮੰਨਦੇ ਆ।
ਸਾਰਿਆਂ ਨੇ ਦੇਖਿਆ ਬਾਬਾ, ਸਾਰੇ ਮੰਨਦੇ।
ਸਾਰੇ ਮੰਨਦੇ ਨੇ। ਹੁਣ ਗੁਰਦੁਆਰਾ ਸ਼ਿਕਾਰ ਘਾਟ ਬਣਿਆ ਹੋਇਆ, ਉਹਨਾਂ ਨੂੰ ਕੋਈ ਉੱਥੇ ਵੀ ਤਰਕ ਕਰੋ ਫਿਰ। ਹੁਣ ਮੰਨ ਲਓ ਕੋਈ ਸ਼ਿਕਾਰ ਕਰ ਰਿਹਾ ਵਾ, ਕੋਈ ਸ਼ਿਕਾਰ ਕਿਉਂ ਕਰ ਰਿਹਾ? ਕਈ ਕਹਿੰਦੇ ਨੇ ਵੀ ਖਾਣ ਵਾਸਤੇ ਸ਼ਿਕਾਰ ਨਹੀਂ ਹੁੰਦਾ, ਸ਼ਿਕਾਰ ਹੁੰਦਾ ਤੁਹਾਡੀ ਪ੍ਰੈਕਟਿਸ ਵਾਸਤੇ। ਇਹਦਾ ਮਤਲਬ ਅਸੀਂ ਆਪਣੀ ਪ੍ਰੈਕਟਿਸ ਵਾਸਤੇ ਕਿਸੇ ਚੀਜ਼ ਨੂੰ ਮਾਰ ਸਕਦੇ ਹਾਂ?
ਜਾਨ ਮਾਰ।
ਖਾਣ ਦੀ ਗੱਲ ਛੱਡ ਦਿਓ। ਫੇਰ ਠੀਕ ਹੈ, ਹੁਣ ਮੰਨ ਲਓ ਮੈਂ ਮੁਰਗੀ ਉਹ ਉੱਥੇ ਸਾਹਮਣੇ ਰੱਖ ਕੇ ਤੇ ਮੈਂ ਏਦਾਂ ਤੀਰ ਅੰਦਾਜ਼ੀ ਨਾਲ ਉਸ ਮੁਰਗੀ ਨੂੰ ਮਾਰ ਸਕਦਾ?
ਗਲਤ ਆ ਬਾਬਾ, ਨਹੀਂ ਮਾਰ ਸਕਦੇ ਜੀ।
ਹੈਂ?
ਗਲਤ ਆ।
ਜੇ ਕਹਿੰਦੇ ਆ ਵੀ ਏਦਾਂ ਕਰਕੇ ਗੁਰੂ ਸਾਹਿਬ ਤੇ ਤਾਂ ਕਰਦੇ ਸੀ ਵੀ ਤੁਹਾਨੂੰ ਸਿਖਾਉਣ ਵਾਸਤੇ ਵੀ ਭਾਈ ਸ਼ਿਕਾਰ ਕੀਤਾ ਜਾ ਸਕਦਾ ਵਾ, ਉਹਦੇ ਵਾਸਤੇ ਤੁਸੀਂ ਕਿਸ, ਮਤਲਬ ਮੰਨ ਲਓ ਵੀ ਅਸੀਂ ਆਪਣੀ ਤੀਰ ਅੰਦਾਜ਼ੀ ਵਾਸਤੇ ਕਿਸੇ ਨੂੰ ਜੀਵ ਹੱਤਿਆ ਕਰ ਸਕਦੇ ਹਾਂ, ਜੀ ਇਹ ਪ੍ਰਵਾਨ ਆ, ਜੇ ਮਾਰ ਹੀ ਦਿੱਤਾ ਵਾ ਜਿਹੜੀ
ਤੇ ਜੇ ਬਾਬਾ ਮਾਰ ਵੀ ਦਿੱਤਾ, ਫਿਰ ਮਾਰ ਕੇ ਕੀਤਾ ਕੀ ਹੋਏਗਾ? ਸੁੱਟ ਥੋੜ੍ਹੀ ਦਿੱਤਾ ਹੋਏਗਾ ਉਹਨੂੰ।
ਮੰਨ ਲਓ ਸੁੱਟ ਵੀ ਦਿੱਤਾ, ਪਰ ਜੇ ਜੀਵ ਹੱਤਿਆ ਪਾਪ ਹੈ, ਪਾਪ ਤਾਂ ਹੋਇਆ ਨਾ ਫਿਰ।
ਪਾਪ ਤੇ ਹੋਇਆ ਵਾ ਪਤਾ।
ਜੇ ਜੀਵ ਹੱਤਿਆ ਪਾਪ ਆ ਕਹਿੰਦੇ, ਤਾਂ ਪਾਪ ਤਾਂ ਹੋ ਗਿਆ। ਹੁਣ ਉਹਨੂੰ ਤੁਸੀਂ ਖਾ ਲਓ ਤੇ ਭਾਵੇਂ ਸੁੱਟ ਦਿਓ, ਪਾਪ ਤਾਂ ਪਾਪ ਹੋ ਗਿਆ ਫਿਰ। ਜੇ ਇੱਕ ਮੰਨਦੇ ਨੇ, ਮਤਲਬ ਅਸੀਂ ਆਪਣੇ ਸਵਾਰਥ ਵਾਸਤੇ, ਆਪਣੇ ਨਿੱਜੀ, ਮੰਨ ਲਓ ਹੁਣ ਜਿੱਦਾਂ ਮੰਨ ਲਓ ਇਹ ਕਹਿੰਦੇ ਆ ਕਿ ਤੁਸੀਂ ਬੰਦੇ ਦਾ ਮਾਸ ਖਾ ਲਓ, ਕੱਲ੍ਹ ਨੂੰ ਮੁਰਗੀਆਂ ਕਹਿਣਗੀਆਂ, "ਬਾਈ ਤੁਸੀਂ ਸਾਨੂੰ ਕਿਉਂ ਮਾਰਦੇ ਹੋ? ਤੁਸੀਂ ਸਾਹਮਣੇ ਖਲੋਵੋ, ਆਪਾਂ ਤੁਹਾਡੇ ਤੀਰ ਮਾਰਾਂਗੇ।" ਫਿਰ ਆਪਾਂ ਵੀ ਤਰਕ ਦਿੰਦੇ, ਚਲੋ ਜਿੱਦਾਂ ਇਹ ਤਰਕ ਦਿੰਦੇ, ਆਪਾਂ ਵੀ ਇਹੀ ਤਰਕ ਦਿੰਦੇ ਹਾਂ। ਮੰਨ ਲਓ ਕੱਲ੍ਹ ਨੂੰ ਬੱਕਰਾ ਕਹੇਗਾ, ਜੇ ਮੰਨ ਲਓ ਇਹ ਜਿਹੜੀ ਸ਼ਿਕਾਰ ਚੀਜ਼ਾਂ ਉੱਡਦੀਆਂ ਨੇ, ਉਹਦਾ ਸ਼ਿਕਾਰ ਕਰਦੇ ਨੇ, ਮੰਨ ਲਓ ਕੱਲ੍ਹ ਨੂੰ ਉਹ ਆ ਕੇ ਕਹਿਣ ਵੀ ਬੰਦੇ ਤੁਸੀਂ ਖਲੋਵੋ, ਹੁਣ ਆਪਾਂ ਤੁਹਾਡੇ ਤੀਰ ਮਾਰਨਾ, ਠੀਕ ਆ, ਫਿਰ ਕਰ ਲੈਂਦੇ ਆਪਾਂ ਇਹਨਾਂ ਦਾ, ਇਹਨਾਂ ਦੇ ਵਾਂਗ ਹੀ ਕਰ ਲੈਂਦੇ ਹਾਂ। ਫਿਰ ਪਾਪ, ਸਭ ਤੋਂ ਪਹਿਲੀ ਗੱਲ ਇਹ ਹੈ, ਸਾਨੂੰ ਪਾਪ ਅਤੇ ਪੁੰਨ ਦਾ ਪਤਾ ਹੀ ਨਹੀਂ।
ਪਤਾ ਨਹੀਂ।
ਪਾਪ ਹੁੰਦੀ ਹੈ ਮਾੜੀ ਸੋਚ।
ਮਾੜੀ ਸੋਚ।
ਮਾੜੀ ਸੋਚ ਤੁਹਾਡੇ ਅੰਦਰ ਪੈਦਾ ਹੋ ਰਹੀ, ਉਹਨੂੰ ਪਾਪ ਕਿਹਾ ਜਾਂਦਾ। ਤੁਹਾਡੇ ਅੰਦਰ ਚੰਗੀ ਸੋਚ ਪੈਦਾ ਹੋ ਰਹੀ, ਉਹਨੂੰ ਪੁੰਨ ਕਿਹਾ ਜਾਂਦਾ। ਜੀਵ ਦਾ ਮਰ ਜਾਣਾ ਪਾਪ ਨਹੀਂ। ਜੀਵ ਦਾ ਮਰ ਜਾਣਾ ਪਾਪ ਹੁੰਦਾ? ਦੁਨੀਆ ਦਾ ਹਰ ਇਨਸਾਨ ਪਾਪੀ ਹੈ, ਤੁਸੀਂ ਪਾਪ ਤੋਂ ਬਗੈਰ ਰਹਿ ਹੀ ਨਹੀਂ ਸਕਦੇ। ਰਹਿ ਕੇ ਹੁਣ ਮੰਨ ਲਓ ਜਦੋਂ ਆਪਾਂ ਦੁੱਧ ਦੀ ਗੱਲ ਕੀਤੀ ਨਾ, ਇੱਕ ਸਵਾਲ ਇਹ ਵੀ ਆਇਆ ਸੀ, ਕਹਿੰਦੇ ਗੁਰਬਾਣੀ ਨੇ ਤਾਂ ਦੁੱਧ ਨੂੰ ਅੰਮ੍ਰਿਤ ਮੰਨਿਆ ਹੋਇਆ ਹਨਾ। ਗੁਰਬਾਣੀ ਕਹਿੰਦੀ ਦੁੱਧ ਅੰਮ੍ਰਿਤ ਹੈ, ਹਨਾ। ਤੇ ਅੰਮ੍ਰਿਤ ਗੁਰਬਾਣੀ ਕਹਿੰਦੀ ਕਿਆ ਘਿਓ ਗੁੜ ਮੈਦਾ, ਕਿਆ ਮੈਦਾ ਕਿਆ ਮਾਸ। ਗੁਰਬਾਣੀ ਨੇ ਮੈਦੇ ਅਤੇ ਮਾਸ ਨੂੰ ਬਰਾਬਰ ਰੱਖਿਆ ਹੋਇਆ। ਜਿਵੇਂ ਮੈਦਾ ਆ, ਜਿਵੇਂ ਘਿਓ ਆ, ਜਿਵੇਂ ਮਿੱਠਾ ਆ, ਉਦਾਂ ਹੀ ਮਾਸ ਆ। ਹੁਣ ਗੁਰਬਾਣੀ ਨੇ ਬਰਾਬਰ ਰੱਖਿਆ। ਠੀਕ ਹੈ ਜੀ। ਸਭ ਤੋਂ ਪਹਿਲੀ ਗੱਲ ਇਹ ਹੈ, ਦੁੱਧ ਦੀ ਜਦੋਂ ਆਪਾਂ ਗੱਲ ਕਰਦੇ, ਕਹਿੰਦੇ ਦੁੱਧ ਅੰਮ੍ਰਿਤ ਹੈ। ਦੁੱਧ ਅੰਮ੍ਰਿਤ ਕਿਹਦੇ ਵਾਸਤੇ ਹੈ? ਹੁਣ ਮਾਂ ਦਾ ਮੰਨ ਲਓ ਬੱਚਾ ਪੈਦਾ ਹੋਇਆ।
ਹਾਂਜੀ।
ਮਾਂ ਦਾ ਬੱਚਾ ਪੈਦਾ ਹੋਇਆ, ਉਹ ਦੁੱਧ ਜਿਹੜਾ ਅੰਮ੍ਰਿਤ ਕਿਹਦੇ ਵਾਸਤੇ ਹੈ?
ਤੇ ਬੱਚੇ ਵਾਸਤੇ ਹੋਣਾ ਬਾਬਾ।
ਅੱਛਾ, ਹੁਣ ਜਿਹੜਾ ਮੰਨ ਲਓ ਤੁਹਾਡੇ ਘਰ ਮੱਝ ਸੂਈ ਹੈ ਜਾਂ ਗਾਂ ਸੂਈ ਹੈ, ਉਹ ਦੁੱਧ ਅੰਮ੍ਰਿਤ ਕਿਹਦੇ ਵਾਸਤੇ ਹੈ?
ਬੱਚੇ ਵਾਸਤੇ।
ਤੁਹਾਡੇ ਵਾਸਤੇ ਕਿੱਦਾਂ ਅੰਮ੍ਰਿਤ ਹੋਇਆ? ਹੁਣ ਮੰਨ ਲਓ ਕੋਈ ਕੱਲ੍ਹ ਨੂੰ, ਆਪਾਂ ਸੌਖਾ ਗੱਲ ਕਰ ਲੈਂਦੇ ਹਾਂ। ਮੰਨ ਲਓ ਕੋਈ 10,000 ਰੁਪਇਆ ਕਮਾ ਕੇ ਲਿਆਏ, ਤਾਂ ਕਹਾਂਗੇ ਉਹ ਅੰਮ੍ਰਿਤ ਹੈ, ਉਹਦੇ ਵਾਸਤੇ ਹੈ।
ਨਾ ਬਾਬਾ, ਸਹੀ ਗੱਲ ਹੈ।
ਹੈ ਨਾ?
ਇਹ ਤਾਂ ਉਹਦੇ ਵਾਸਤੇ ਹੀ ਹੈ।
10,000 ਰੁਪਇਆ ਕੋਈ ਕਮਾ ਕੇ ਲਿਆਇਆ, ਆਪਣੇ ਬੱਚਿਆਂ ਦੇ, ਦੋ ਬੱਚੇ ਆ, ਜ਼ਿਆਦਾ ਪਰਿਵਾਰ ਆ, ਕਹਾਂਗੇ ਉਹ ਜਿਹੜੇ ਪੈਸੇ ਕਮਾਏ ਆ ਉਹ ਅੰਮ੍ਰਿਤ ਹੈ। ਅੰਮ੍ਰਿਤ ਉਹਦੇ ਪਰਿਵਾਰ ਵਾਸਤੇ ਹੈ ਨਾ। ਹੁਣ ਤੂੰ ਉਹਦਾ ਪੈਸੇ ਖੋਹ ਲੇਗਾ ਕਿ ਅੰਮ੍ਰਿਤ ਆ ਮੇਰੇ ਜੇਬ ਦੇ ਵਿੱਚ, ਆਹ ਵੀ ਅੰਮ੍ਰਿਤ ਆ, ਮੈਂ ਜੇਬ 'ਚ ਪਾ ਲਿਆ, ਇਹ ਅੰਮ੍ਰਿਤ ਆ। ਤੇਰਾ ਅੰਮ੍ਰਿਤ ਕਿੱਦਾਂ ਹੋਇਆ? ਉਹ ਤਾਂ ਫਿਰ ਕੰਮ ਖਰਾਬ ਹੋ ਗਿਆ।
ਹੁਣ ਉਹਦਾ ਚੀਜ਼ ਖੋਹ ਕਰਕੇ ਤੁਸੀਂ ਆਪਣੇ ਜ਼ਿਹਨ ਦੇ ਵਿੱਚ ਪਾ ਕੇ ਕਹਿੰਦੇ ਵੀ ਇਹ ਤਾਂ ਅੰਮ੍ਰਿਤ ਹੈ, ਅੱਛਾ ਉਹ ਜਾਇਜ਼ ਹੈ। ਤੁਸੀਂ ਕੀ ਕਹਿਣ ਲੱਗੇ?
ਉਹੀ ਕਹਿਣ ਲੱਗਾ ਸੀ ਕਿ ਨਾ ਜਿਹੜਾ ਅੰਮ੍ਰਿਤ ਜਿੱਦਾਂ ਕਿਹਾ ਗਿਆ, ਦੁੱਧ ਨੂੰ ਅੰਮ੍ਰਿਤ ਕਿਹਾ ਗਿਆ, ਉਹਦੇ ਵਿੱਚ ਤਾਂ ਕਿਹਾ ਗਿਆ ਕਿ ਨਾ ਉਹਦੇ 'ਚ ਜੇਹੜੇ ਪੌਸ਼ਟਿਕ ਤੱਤ ਮਿਲਦੇ ਆ, ਉਹ ਸਾਡੇ ਲਈ ਅੰਮ੍ਰਿਤ ਆ।
ਸਭ ਗੱਲ ਤਾਂ ਚਲੋ ਠੀਕ ਹੈ, ਉਹ ਤੇ ਗੱਲ ਹੈ। ਮੈਂ ਤਾਂ ਇਹ ਗੱਲ ਕੀਤੀ ਹੈ ਵੀ ਦੁੱਧ ਜਿਹੜਾ ਸਾਨੂੰ, ਦੇਖੋ, ਮਾਂ ਨੂੰ ਦੁੱਧ ਨਹੀਂ ਆਉਂਦਾ, ਉਹ ਦੁੱਧ ਕਿਹਦੇ ਵਾਸਤੇ ਹੈ? ਮੰਨ ਲਓ ਸਾਡੀ ਮਾਤਾ ਆ ਜਾਂ ਬੱਚਾ ਉਹਦੀ ਮਾਤਾ, ਉਹ ਮਾਤਾ ਨੂੰ ਦੁੱਧ ਨਹੀਂ ਆ ਰਿਹਾ, ਤੇ ਸਾਨੂੰ ਦੂਸਰੇ ਦੁੱਧ ਦੀ ਕੀ ਜ਼ਰੂਰਤ ਹੈ? ਯਾਦ ਰੱਖਿਆ ਵੀ ਕੁਦਰਤ ਨੇ ਤੁਹਾਡੇ ਵਾਸਤੇ ਦੁੱਧ ਪੈਦਾ ਨਹੀਂ ਕੀਤਾ। ਯਾਦ ਰੱਖਿਆ, ਫਿਰ ਜੇ ਤਾਂ ਲੌਜਿਕ ਇਹ ਰੱਖੋ ਵੀ ਰੱਬ ਨੇ ਬੱਚਾ ਪੈਦਾ ਕੀਤਾ, ਉਹਦੇ ਵਾਸਤੇ ਦੁੱਧ ਪੈਦਾ ਹੀ ਨਹੀਂ ਕੀਤਾ। ਨਹੀਂ ਕੀਤਾ? ਕੀਤਾ ਨਾ? ਅੱਛਾ, ਜੇ ਬੱਚਾ ਪੈਦਾ ਕੀਤਾ, ਉਹਦੀ ਖੁਰਾਕ ਵੀ ਹੈ ਨਾ ਨਾਲ, ਤੇ ਫਿਰ ਤੁਹਾਨੂੰ ਦੂਸਰੇ ਦੇ ਦੁੱਧ ਦੀ ਕੀ ਜ਼ਰੂਰਤ ਹੈ? ਅੱਛਾ, ਉੱਥੇ ਕੋਈ ਤਰਕ ਨਹੀਂ ਹੈ। ਕੋਈ ਤਰਕ ਹੈ ਉੱਥੇ? ਵੀ ਖਾ ਵੀ ਲੈਣਾ, ਪੀ ਵੀ ਲੈਣਾ, ਠੀਕ ਹੈ, ਸਾਰਾ ਉੱਥੇ ਸਾਰਾ ਕੁਝ ਠੀਕ ਹੈ। ਹਾਂ? ਹੁਣ ਆਪਾਂ ਸੌਖਾ ਗੱਲ ਕਰ ਲਈ, ਇਹਨਾਂ ਨੂੰ ਭਾਵੇਂ ਕੜਵੀ ਲੱਗੇਗੀ, ਕਿ ਇੱਕ ਮਾਂ ਦਾ ਜਿਹੜਾ ਦੁੱਧ ਹੁੰਦਾ, ਉਹ ਕਿਸੇ ਦੂਸਰੇ ਦੇ ਬੱਚੇ ਵਾਸਤੇ ਜ਼ਬਰਦਸਤੀ ਲੱਤਾਂ ਬੰਨ੍ਹ ਕਰਕੇ, ਚੋ ਕਰਕੇ ਕਿਸੇ ਦੂਸਰੇ ਨੂੰ ਦੁੱਧ ਦਿੱਤਾ ਜਾ ਸਕਦਾ? ਇੱਕ ਮਾਂ ਦਾ ਦੁੱਧ, ਉਹ ਕੀ ਹੋਏਗਾ ਫਿਰ? ਆਪਾਂ ਕੀ ਕਹਾਂਗੇ?
ਜ਼ਹਿਰ ਦੇ ਬਰਾਬਰ।
ਨਹੀਂ, ਨਹੀਂ, ਆਪਾਂ ਕਹਾਂਗੇ, ਜਿੱਦਾਂ ਮੰਨ ਲਓ ਇੱਕ ਮਾਂ ਆ, ਹਾਂ, ਜਿੱਦਾਂ ਮੰਨ ਲਓ ਆਪਾਂ ਮਾਂ ਆ ਤੇ ਦੂਜੀ ਮਾਂ ਆ, ਉਹਦਾ ਇੱਕ ਬੱਚਾ ਹੋਰ ਹੈਗਾ, ਆਪਾਂ ਉਹਦੀਆਂ ਲੱਤਾਂ ਬੰਨ੍ਹੀਆਂ, ਬਾਹਾਂ ਬੰਨ੍ਹੀਆਂ, ਉਸ ਮਾਂ ਦਾ ਦੁੱਧ ਨੂੰ ਧੱਕੇ ਨਾਲ ਹੀ ਉਹਦੇ ਬੱਚੇ ਨੂੰ ਡੱਕ ਕਰਕੇ ਵੀ ਇਹਨੂੰ ਡੱਕ, ਇਹਨੂੰ ਨਹੀਂ ਦੇਣਾ, ਦੂਸਰੇ ਨੂੰ ਡੱਕ ਕਰਕੇ ਉਹਨੂੰ ਪਿਆਇਆ ਵੀ ਆਹ ਲੈ ਫੜ ਉਹਨੂੰ ਦੇ। ਆਪਾਂ ਹੀ ਕਹਾਂਗੇ, ਯਾਰ ਕਿੱਡਾ ਵੱਡਾ ਜ਼ੁਲਮ।
ਹਾਂ।
ਹੱਕ ਹੀ ਖੋਹ ਲਿਆ
ਉਹਦਾ। ਹੱਕ ਹੀ ਖੋਹ ਲਿਆ। ਤੇ ਫਿਰ ਇਹ ਗੱਲ ਮੱਝਾਂ ਗਾਵਾਂ ਤੇ ਕਿਉਂ ਨਹੀਂ ਲਾਗੂ ਹੁੰਦੀ? ਇਸ ਪਾਸੇ ਕਿਉਂ ਨਹੀਂ ਜਾਂਦਾ ਇਨਸਾਨ? ਕਿਉਂਕਿ ਜੀਆਂ ਕਾ ਆਹਾਰ ਜੀ ਖਾਣਾ ਏਹ ਘੜੀ। ਅਸੀਂ ਕਿਸੇ ਦੂਸਰੇ ਦਾ ਹੱਕ ਖਾਣ ਵਾਸਤੇ ਹੀ ਬਣੇ ਆ। ਕਿੱਦਾਂ ਭਲਾ? ਹੁਣ ਟਿੱਡਾ ਆ ਜਿਹੜਾ ਕਣਕ ਚ ਝੋਨੇ ਨੂੰ ਲੱਗਦਾ, ਨਾਈ, ਉਹਦਾ ਆਹਾਰ ਕੀ ਹੈ ਭਲਾ? ਝੋਨਾ।
ਝੋਨਾ।
ਆਪਾਂ ਉਹਦਾ ਹੱਕ ਨਹੀਂ ਖਾਧਾ? ਚੂਹੇ ਦਾ ਹੱਕ ਕੀ ਹੈ ਭਲਾ? ਕਣਕ ਦੇ ਵਿੱਚ ਜਿਹੜੀ, ਆਪਾਂ ਉਹਦਾ ਹੱਕ ਨਹੀਂ ਖਾਧਾ? ਖਾਧਾ ਨਾ ਉਹਦਾ ਹੱਕ? ਚੂਹੇ ਦਾ ਆਧਾਰ, ਮੰਨ ਲਓ ਆਪਾਂ ਕਹਾਂਗੇ ਚੂਹਾ ਨੂੰ ਆਪਾਂ ਕੁਝ ਚੀਜ਼ ਖਾਣ ਨਹੀਂ ਦੇਣੀ, ਉਹ ਵਿਚਾਰਾ ਕੀ ਖਾਏ? ਹੈਂ?
ਮਰ ਹੀ ਜਾਏਗਾ ਜਦੋਂ।
ਉਹ ਪਾਪ ਨਹੀਂ ਹੈ ਫਿਰ? ਉਹ ਪਾਪ ਨਹੀਂ ਹੈ? ਤੇਲੇ ਦੀ ਸਪਰੇਅ ਕਰਦੇ ਆ, ਤੇਲੇ ਦਾ ਆਹਾਰ ਕੀ ਆ? ਖਾਣਾ ਕੀ ਹੈ ਤੇਲੇ ਦਾ? ਕਣਕ। ਹੈਂ? ਤੇਲੇ ਦਾ ਆਹਾਰ ਕਣਕ ਆ ਨਾ, ਫਿਰ ਆਪਾਂ ਤੇਲੇ ਦੀ ਸਪਰੇਅ ਕਿਉਂ ਕਰਦੇ? ਆਪਾਂ ਉਹਦਾ ਹੱਕ ਨਹੀਂ ਖਾਧਾ?
ਫਿਰ ਤਾਂ ਬੜੇ ਨਿੱਕਾ ਨਿੱਕਾ ਪਾਪ ਆ।
ਇੱਕ ਜੀਵ ਦੂਸਰੇ ਜੀਵ ਨੂੰ ਖਾਣ ਵਾਸਤੇ ਬਣਿਆ।
ਬਣਿਆ। ਇਦਾਂ ਦੇ ਬਾਬਾ ਫਿਰ ਬਹੁਤ ਪਾਪ ਆ, ਜੇ ਸੋਚੀਏ ਨਾ, ਫਿਰ ਤੇ ਨਿੱਕੇ ਤੋਂ ਲੈ ਕੇ ਵੱਡੇ ਤੱਕ ਪਾਪ ਹੀ ਪਾਪ ਆ।
ਪਾਪ ਹੀ ਪਾਪ ਆ।
ਤੇ ਫਿਰ
ਸਾਨੂੰ ਇੱਕ ਜਗ੍ਹਾ ਸੋਝੀ ਦਿੱਤੀ ਹੋਈ ਹੈ ਵੀ ਆਪਾਂ ਪੈਸੇ ਇਹਨੇ ਕਮਾਏ ਆ, ਉਹਦੇ ਪੈਸੇ ਨਹੀਂ ਉੱਥੇ ਜਿੱਥੇ ਤੁਹਾਨੂੰ ਸੋਝੀ ਦਿੱਤੀ ਹੋਈ ਹੈ।
ਹੋਰ ਇਹ।
ਪਰ ਜਿੱਥੇ ਤੁਹਾਡੇ ਸਰੀਰ ਦੀ ਨੀਡ ਹੈ, ਜ਼ਰੂਰਤ ਹੈ, ਹਨਾ, ਸਾਨੂੰ ਲੱਭਦਾ ਹੈ ਵੀ ਭਾਈ ਜੇ ਆਪਾਂ ਇਸ ਤੇਲੇ ਨੂੰ ਨਾ ਮਾਰਿਆ ਤੇ ਮੇਰੇ ਨਿਆਣੇ ਮਰ ਜਾਣੇ ਘਰੇ। ਹੁਣ ਕਿਸੇ ਨੇ ਨਾ ਬੜੀ ਵਧੀਆ ਫੋਟੋ ਬਣਾਈ ਹੋਈ ਸੀ, ਬੜੀ ਵਧੀਆ ਫੋਟੋ ਬਣਾਈ ਸੀ। ਪਿੱਛੇ ਬਾਘ ਲੱਗਾ, ਜਿਹਨੂੰ ਕਿਹਾ ਜਾਂਦਾ ਸ਼ੇਰ, ਪਿਛਲੇ ਪਾਸੇ ਸ਼ੇਰ ਆ, ਅਗਲੇ ਪਾਸੇ ਹਿਰਨ ਆ। ਹਿਰਨ ਅਰਦਾਸ ਕਰ ਰਿਹਾ, ਰੱਬਾ ਮੈਨੂੰ ਬਚਾ ਲਾ।
ਤੇ ਸ਼ੇਰ ਅਰਦਾਸ ਕਰਦੇ ਕਿ ਨਾ ਜੇ ਅੱਜ ਇਹਨੂੰ ਨਾ ਮਾਰਿਆ ਤੇ ਮੈਂ ਭੁੱਖਾ ਮਰ ਜਾਣਾ।
ਕਿਹਦੀ ਸੁਣੀ?
ਤੇ ਬਾਬਾ ਕੀ?
ਕਿਹਦੀ ਸੁਣੀ? ਸ਼ੇਰ ਕਹਿੰਦਾ, ਰੱਬਾ ਅੱਜ ਕੋਈ ਖਾਣਾ ਦੇ। ਉਹਦਾ ਖਾਣਾ ਕੀ ਹੈ? ਹਿਰਨ।
ਹਿਰਨ।
ਤੇ ਹਿਰਨ ਕਹਿੰਦਾ, ਰੱਬਾ ਅੱਜ ਮੈਨੂੰ ਬਚਾ ਲਾ ਮੈਂ। ਕਿਹਦੀ ਸੁਣੀ?
ਉਹ ਤੇ ਫਿਰ ਆਪਣਾ ਆਪਣਾ ਹੀ ਹੈ ਨਾ ਕਿ ਨਾ ਕੋਈ ਕਿੱਦਾਂ ਆਪਣਾ ਆਪ ਨੂੰ ਕਿੱਦਾਂ ਬਚਾਉਂਦਾ।
ਬਸ ਗੱਲ ਮੁੱਕ ਗਈ। ਇਸ ਚੀਜ਼ ਨੂੰ ਸਮਝਣਾ ਆਪਾਂ, ਠੀਕ ਹੈ ਜੀ। ਇਸ ਕਰਕੇ ਬਸ ਇੰਨਾ ਕੁ ਹੈ, ਬਸ ਇਹ ਤੋਂ ਵੱਧ ਨਹੀਂ ਆਪਾਂ ਕੋਈ ਗੱਲ ਹੋਰ ਕਰ ਸਕਦੇ। ਜੇ ਮੰਨ ਲਓ ਮੈਂ ਦੇਖੋ ਇੰਨਾ ਬਸ ਵਧੀਆ ਸਮਝਾਇਆ ਜੀ, ਹਜੇ ਵੀ ਨਾ ਸਮਝਣ, ਭਾਈ ਆਪਾਂ ਹੱਥ ਜੋੜ ਹੀ ਸਕਦੇ ਹਾਂ। ਭਾਈ ਹੁਣ ਇਹ ਤੋਂ ਵੱਧ ਆਪਾਂ ਕੀ ਕਲੀਅਰ ਕਰਾ ਸਕਦੇ ਹਾਂ? ਇਸ ਤੋਂ ਵੱਧ ਆਪਾਂ ਕਲੀਅਰ ਨਹੀਂ ਕਰਾ ਸਕਦੇ। ਹੁਣ ਤੁਹਾਨੂੰ ਸਮਝ ਨਹੀਂ ਲੱਗ ਰਹੀ ਭਾਈ, ਮੈਂ ਕੀ ਕਰ ਸਕਦਾ? ਮੈਂ ਤਾਂ ਹਰ ਇੱਕ ਤਰੀਕੇ ਨਾਲ ਸਮਝਾ ਕਰਕੇ ਦੇਖ ਲਿਆ, ਠੀਕ ਹੈ ਜੀ। ਇਸ ਕਰਕੇ ਭਾਈ ਦੂਸਰੀ ਗੱਲ ਇਹ ਆ, ਜਿਹੜਾ ਨਹੀਂ ਸਮਝਣਾ ਚਾਹੁੰਦਾ ਉਹਨੇ ਨਹੀਂ ਸਮਝਣਾ।
ਨਹੀਂ, ਜਿਹੜੇ ਬਾਬਾ ਜਿਹਨੇ ਸਮਝਣਾ ਉਹਨੇ ਸਮਝਣਾ, ਜਿਹਨੇ ਨਹੀਂ ਸਮਝਣਾ ਉਹਨੂੰ ਨਹੀਂ ਸਮਝਣਾ।
ਜਿਹਨੇ ਨਹੀਂ ਸਮਝਣਾ ਉਹਨੇ ਨਹੀਂ ਸਮਝਣਾ। ਜੀਆਂ ਕਾ ਆਹਾਰ ਜੀ ਖਾਣਾ ਏਕ ਰੇ, ਇੱਕ ਜੀਵ ਦੂਸਰੇ ਜੀਵ ਨੂੰ ਖਾਣ ਵਾਸਤੇ ਬਣਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀ ਦੇ ਹੱਥ ਦੀ ਸਵਾਰੀ ਕੀ ਹੈ?
ਬਾਜ।
ਬਾਜ ਕੀ ਖਾਂਦਾ?
ਮਾਸ।
ਮਾਸ।
ਇਹ ਜੀ ਬਾਬਾ, ਇਹਨਾਂ ਤੋਂ ਇਹ ਜਿਹੜੇ ਕਰਦੇ ਆ ਗੱਲਾਂ, ਲੋਕ ਕਹਿੰਦੇ ਵੀ ਨਹੀਂ ਖਾਣਾ ਚਾਹੀਦਾ, ਫਿਰ ਉੱਥੇ ਇਹ ਫਿਰ ਗੁਰੂ ਨੂੰ ਛੋਟਾ ਕਰ ਦਿੰਦੇ ਨਾ ਵੀ ਗੁਰੂ ਏਦਾਂ ਹੈ, ਉਹ ਸਿਖਾਏ ਫੈਲਦੇ ਰਹੇ ਆ।
ਇੱਕ ਪਾਸੇ ਆਪਾਂ ਜੱਸਾ ਸਿੰਘ ਆਹਲੂਵਾਲੀਏ ਦੀ ਖੁਰਾਕ ਦੱਸੀ ਜਾਂਦੇ।
ਇੱਕ ਵਾਰੀ ਜੱਸਾ ਦਾ, ਬਸ ਤਾਂ।
ਹਾਂ, ਵੀ ਉਹਨਾਂ ਦੀ ਖੁਰਾਕ ਬੱਕਰਾ ਇਹ ਆ, ਉਹ ਆ, ਹਨਾ। ਸੋ ਇਹ ਭਾਈ ਇਹ ਫਜ਼ੂਲ ਦਾ, ਇਹ ਬਾਤ ਐਵੇਂ ਜਾਣ ਬੁੱਝ ਕੇ ਵਿੱਚ। ਸਭ ਤੋਂ ਪਹਿਲੀ ਗੱਲ ਆ, ਮਾਸ ਖਾਣਾ ਜਾਂ ਨਹੀਂ ਖਾਣਾ ਸਾਡਾ ਵਿਸ਼ਾ ਹੈਗਾ ਹੀ
ਵਿਸ਼ਾ ਹੈ ਹੀ ਨਹੀਂ, ਧਰਮ ਦਾ ਵਿਸ਼ਾ ਹੈ ਹੀ ਨਹੀਂ ਬਾਬਾ।
ਸਾਡੇ ਧਰਮ ਦਾ ਕੋਈ ਵਿਸ਼ਾ ਨਹੀਂ ਹੈ। ਗੁਰਬਾਣੀ ਚ ਮਾਸ ਮਾਸ ਕਰ ਮੂਰਖ ਝਗੜੇ, ਇਹ ਤਾਂ ਝਗੜੇ ਦਾ ਵਿਸ਼ਾ ਆ। ਇਹ ਤੁਹਾਡੇ ਸਰੀਰ ਦੀ ਨੀਡ ਆ। ਕੋਈ ਦੁਨੀਆ ਦਾ ਪ੍ਰਚਾਰਕ ਇਹ ਨਹੀਂ ਕਹਿ ਸਕਦਾ ਤੁਸੀਂ ਮਾਸ ਨਹੀਂ ਖਾਣਾ।
ਨਹੀਂ ਖਾਣਾ।
ਕੋਈ ਦੁਨੀਆ ਦਾ ਪ੍ਰਚਾਰਕ ਇਹ ਨਹੀਂ ਸਕਦਾ ਤੁਸੀਂ ਮਾਸ ਖਾਣਾ ਹੀ ਖਾਣਾ।
ਖਾਣਾ ਹੀ ਖਾਣਾ।
ਖਾਣਾ ਹੀ ਖਾਣਾ ਤੇ ਖਾਣਾ ਨਹੀਂ ਗਲਤ ਗੱਲ ਆ। ਇਹ ਤੁਹਾਡੀ ਇੱਛਾ ਆ, ਖਾਣਾ ਨਹੀਂ ਖਾਣਾ।
ਨਹੀਂ ਖਾਣਾ।
ਮੈਂ ਤੁਹਾਨੂੰ ਕਿਹਾ ਵੀ ਤੁਸੀਂ ਖਾਣਾ ਹੀ ਖਾਣਾ, ਇਹ ਵੀ ਗਲਤ ਹੈ। ਮੈਂ ਤੁਹਾਨੂੰ ਕਹਾਂਗਾ ਨਹੀਂ ਖਾਣਾ, ਇਹ ਵੀ ਗਲਤ ਹੈ।
ਹਾਂ, ਗਲਤ ਹੈ।
ਇਹ ਤੁਹਾਡੀ
ਸਾਡੇ ਤੇ ਡਿਪੈਂਡ ਕਰਦਾ ਵੀ ਅਸੀਂ ਖਾਈਏ ਜਾਂ ਨਾ ਖਾਈਏ।
ਖਾਣਾ ਨਹੀਂ ਖਾਣਾ ਤੁਹਾਡੀ ਇੱਛਾ ਹੈ। ਮੇਰੇ ਕਹਿਣ ਤੇ ਨਹੀਂ ਖਾਣਾ, ਮੇਰੇ ਕਹਿਣ ਤੇ ਤੁਸੀਂ ਨਹੀਂ ਛੱਡਣਾ, ਤੁਹਾਡੀ ਇੱਛਾ ਹੈ, ਕਿਉਂਕਿ ਤੁਹਾਡੇ ਸਰੀਰ ਦੀ ਨੀਡ ਹੈ, ਜ਼ਰੂਰਤ ਹੈ। ਹੋ ਸਕਦਾ ਤੁਹਾਨੂੰ ਕਈਆਂ ਨੂੰ ਮਾਸ ਤੋਂ ਐਲਰਜੀ ਹੋਵੇ, ਜਿਹੜਾ ਕਈਆਂ ਨੂੰ, ਮੈਂ ਇੱਕ ਵੀਰ ਆ ਸਾਡੇ ਇੱਥੇ, ਉਹਨੂੰ ਕਣਕ ਦੀ ਰੋਟੀ ਤੋਂ ਐਲਰਜੀ ਸੀ।
ਹੁਣ ਉਹਨੂੰ ਕਹੋ ਤੈਨੂੰ ਕਣਕ ਦੀ ਰੋਟੀ ਖਾਣੀ ਪਏਗੀ, ਹੈਨਾ? ਇਹ ਸਾਰੇ ਆਪਣੀ ਆਪਣੀ ਨੀਡ ਹੈ। ਹੁਣ ਕਈਆਂ ਨੂੰ ਤੂੰ ਮੰਨ ਲਓ ਤੂੰ ਕਿਹਾ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਮੈਨੂੰ ਨਹੀਂ ਪਸੰਦ, ਮੈਂ ਸੱਚ ਦੱਸਾਂ ਮੈਨੂੰ ਨਹੀਂ ਪਸੰਦ। ਪਸੰਦ ਵਿੱਚ ਫਰਕ ਪੈ ਗਿਆ ਨਾ। ਹੁਣ ਤੇ ਕਹਿੰਦੇ ਬਾਬਾ ਜੀ ਇੰਨੀ ਵਧੀਆ ਚੀਜ਼ ਤੁਹਾਨੂੰ ਕਿੱਦਾਂ ਨਹੀਂ ਪਸੰਦ? ਹੈ ਨਾ? ਹੁਣ ਮੰਨ ਲਓ ਕਈਆਂ ਨੂੰ ਉੱਥੇ ਬੈਂਗਣ ਨਹੀਂ ਪਸੰਦ ਹੋਵੇਗਾ, ਹੈ ਨਾ? ਤੇ ਕਈਆਂ ਨੂੰ ਅੰਡਾ ਪਸੰਦ ਹੋਵੇਗਾ, ਕਈਆਂ ਨੂੰ ਪਨੀਰ ਬਿਲਕੁਲ ਨਹੀਂ ਪਸੰਦ, ਕਈਆਂ ਨੂੰ ਪਸੰਦ ਹੈ, ਕਈਆਂ ਨੂੰ ਗੋਭੀ ਬੜੀ ਪਸੰਦ ਹੈ, ਕਈਆਂ ਨੂੰ ਸਾਗ ਬੜਾ ਚੰਗਾ ਲੱਗਦਾ, ਕਈ ਕਹਿੰਦੇ ਓ ਹੋ ਹੋ ਹੋ, ਇਹ ਕਿਹੜੀ ਬਹਾਰ ਆ ਗਈ, ਸਾਗ ਤਾਂ ਮਾਸਾ ਚੰਗਾ ਨਹੀਂ, ਹੈ ਨਾ? ਪਸੰਦ ਨਾਪਸੰਦ ਦੀ ਗੱਲ।
ਜਦੋਂ ਗੱਲ ਹੀ ਮੁੱਕ ਗਈ ਹੈ ਵੀ ਬਹਿਸਣ ਵਾਲਾ ਕੰਮ ਹੈ ਇੱਥੇ। ਬਹਿਸਣ।
ਇਹ ਤਾਂ ਸਿਰ ਅੜਾਈ ਹੈ, ਜਿੰਨੀ ਕਰ ਲਓ।
ਜਿੰਨਾ ਬਹਿਸ ਲਓ, ਓਨਾ ਬਹਿਸ।
ਜਿਹਨੇ ਸਮਝਣਾ ਉਹਨੂੰ ਆਪਾਂ ਇੱਕ ਤੁਕ ਵਿੱਚ ਸਮਝਾ ਸਕਦੇ ਹਾਂ ਵੀ ਪਾਪ ਤੋਂ ਬਗੈਰ, ਜਿਹਨੂੰ ਤੁਸੀਂ ਪਾਪ ਕਹਿੰਦੇ ਹੋ, ਉਹ ਤੋਂ ਬਗੈਰ ਇਨਸਾਨ ਜਿਉਂਦਾ ਨਹੀਂ ਰਹਿ ਸਕਦਾ। ਇਨਸਾਨ ਦਾ ਆਹਾਰ ਹੀ ਹਾਂ, ਇੱਕ ਦੂਜੇ ਨੂੰ ਮਾਰ ਕਰਕੇ ਖਾਣਾ, ਜਿਹਨੂੰ ਤੁਸੀਂ ਪਾਪ ਕਹਿੰਦੇ ਹੋ।
ਪਾਪ ਹੈ।
ਤੇ ਪਾਪ ਦੀ ਪਰਿਭਾਸ਼ਾ ਇਹ ਹੈ, ਮਾੜੀ ਸੋਚ।
ਮਾੜੀ ਸੋਚ।
ਉਹਨੂੰ ਪਾਪ ਕਿਹਾ ਜਾਂਦਾ। ਠੀਕ ਹੈ ਜੀ, ਬਸ ਇੰਨਾ ਕੁ। ਇਹ ਤੋਂ ਬਾਅਦ ਆਪਾਂ ਕੋਈ ਵੀਡੀਓ ਨਹੀਂ ਬਣਾਉਣੀ ਮਾਸ ਤੇ। ਇੰਨੀ ਬਾਕੀ ਵਾਧੂ ਕੋਈ ਝਗੜਨਾ, ਉਹ ਤਾਂ ਵਾਧੂ।
ਹਾਂਜੀ, ਹਾਂਜੀ, ਬਿਲਕੁਲ। ਫਿਰ ਉਹੀ ਗੱਲ ਹੈ ਕਿ ਮੂਰਖਾਂ ਦਾ ਕੰਮ, ਜੇ ਬਹਿਸਣਾ ਫਿਰ ਬਹਿਸ ਹੀ ਮਾਰੀ ਜਾਓ ਟੱਕਰਾਂ।
ਹਾਂ, ਟੱਕਰਾਂ ਮਾਰੀ ਜਾਓ। ਠੀਕ ਹੈ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।